ਨਿਰਪੱਖ ਟਾਕ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਨਿਰਪੱਖ ਟਾਕ ਦੇ ਰਾਹੀਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਦਿਨ ਭਰ ਦੀਆਂ ਕੁਝ ਵਿਸ਼ੇਸ਼ ਖਬਰਾਂ ਦੇ ਉੱਪਰ ਨਜ਼ਰ ਮਾਰੀਏ ਤੇ ਮੁੱਦੇ ਦੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ ਤੇ ਤੁਹਾਡੇ ਤੱਕ ਭਰਪੂਰ ਜਾਣਕਾਰੀ ਜਿਹੜੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਇਸ ਵਾਰ ਨਿਰਪੱਖ ਟਾਕ ਦੇ ਵਿੱਚ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਜੀ ਨੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਵਿਵੇਕ ਜੀ। ਨਿਰਪੱਖ ਟਾਕ ਦੇ ਸਾਰੇ ਹੀ ਸਤਿਕਾਰਤ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਸੋ ਸੰਧੂ ਸਾਹਿਬ, ਹਮੇਸ਼ਾ ਦੀ ਤਰ੍ਹਾਂ ਅਸੀਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਇਸ ਦੇ ਵਿੱਚ ਸਭ ਤੋਂ ਪਹਿਲੀ ਅਤੇ ਸਭ ਤੋਂ ਸਨਸਨੀਖੇਜ਼ ਖਬਰ ਹੈ ਕਿ D I G ਭੁੱਲਰ ਦੀ ਜਿਹੜੀ ਕਾਲ ਹੈ ਉਹ ਸਿਆਪਾ ਬਣੀ ਹੋਈ ਹੈ, ਕਈਆਂ ਦੀ ਗਲ ਦੀ ਹੱਡੀ ਬਣੀ ਹੋਈ ਹੈ। ਆਖਰ ਸਵਾਲ ਇਹ ਹੈ ਕਿ ਇਸ ਕਾਲ ਦੇ ਵਿੱਚ, ਰਿਕਾਰਡਿੰਗ ਦੇ ਵਿੱਚ ਅਜਿਹਾ ਕੀ ਕੁਝ ਹੈ ਜਿਸ ਦੇ ਕਾਰਨ ਕਈ ਰਾਜ ਖੁੱਲ ਸਕਦੇ ਨੇ, ਸਮੱਸਿਆਵਾਂ ਜਿਹੜੀਆਂ ਨੇ ਬਹੁਤਿਆਂ ਦੇ ਲਈ ਖੜੀ ਹੋ ਸਕਦੀ ਹੈ?
ਹਾਂ ਬਿਲਕੁਲ ਜੀ, ਇਹ ਅੱਜ ਜਿਹੜੀ ਕਾਲ ਦਾ ਚਰਚਾ ਹੋ ਰਹੀ ਹੈਗੀ ਰਾਹੀਂ, ਕਿਉਂਕਿ ਭੁੱਲਰ ਸਾਹਿਬ ਉਸ ਦਿਨ ਤੋਂ ਹੀ ਅੰਦਰ ਨੇ ਜੇਲ੍ਹ ਨੇ, ਉਹਨਾਂ ਦਾ ਵਿਚੋਲਾ ਜਿਹੜਾ ਉਹ ਕ੍ਰਿਸ਼ਨੂ ਉਹ ਵੀ ਅੰਦਰ ਹੈ।
ਹੂੰ
ਪਰ ਇਹ ਕ੍ਰਿਸ਼ਨੂ ਤੇ ਜਿਹੜਾ ਹੈਗਾ ਭੁੱਲਰ ਸਾਹਿਬ ਦੀ ਆਪਸੀ ਗੱਲਬਾਤ ਵੀ ਆਡੀਓ ਹੈ ਜਿਹੜੀ, ਇਹ ਹੁਣ ਬਾਹਰ ਵੀ ਆ ਗਈ ਹੈ।
ਹੂੰ
ਤੇ ਇਹਦੇ ਬਾਹਰ ਆਉਣ ਦੇ ਨਾਲ ਜਿਹੜੀ ਚਰਚਾ ਜਿਵੇਂ ਤੁਸੀਂ ਕਿਹਾ ਵੀ ਬਹੁਤ ਸਾਰੇ ਲੋਕਾਂ ਨੂੰ ਹੋ ਗਈ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਪੰਜ ਲੱਖ ਤੇ ਅੱਠ ਲੱਖ ਵਾਲਾ ਰੌਲਾ ਸੀ ਵੀ ਭੁੱਲਰ ਸਾਹਿਬ ਅੱਠ ਲੱਖ ਮੰਗਦੇ ਸੀ ਤੇ ਉਹਨੇ ਪੰਜ ਲੱਖ ਰੁਪਇਆ ਦਿੱਤਾ ਹੈਗਾ, ਸੋ ਉਹ ਪੈਸਿਆਂ ਦੇ ਲੈਣ ਦੇਣ ਵਾਲਾ ਮਾਮਲਾ ਇਹਦੇ ਵਿੱਚ ਉਹ ਪੂਰੀ ਤਰ੍ਹਾਂ ਸਾਹਮਣੇ ਆ।
ਹੂੰ ਜੀ ਜੀ ਹੂੰ
ਤੇ ਹੁਣ ਇਹ ਮਾਮਲਾ ਮਤਲਬ ਇੱਕ ਤਰ੍ਹਾਂ ਦਾ ਕਹਿੰਦੇ ਤਾਂ ਸੀਗੇ ਵੀ ਉਹਨੂੰ ਜਿਹੜਾ ਹੈਗਾ ਉਹ ਕੀ ਨਾਮ ਉਹਦਾ ਬੱਤਾ ਸ਼ਾਇਦ ਕੋਈ ਨਾਮ ਉਹਦਾ, ਜਿਹਨੂੰ ਜਿਹਦੇ ਨਾਲ ਇਹ ਅਸਲ ਜਿੱਥੋਂ ਰਿਸ਼ਵਤ ਲਈ ਗਈ ਸੀਗੀ ਉਹਨੂੰ ਕੱਢਣ ਦੀਆਂ ਗੱਲਾਂ ਸੀਗੀਆਂ।
ਹੂੰ
ਮੈਨੂੰ ਲੱਗਦਾ ਉਹਨੂੰ ਕੱਢਦੇ ਕੱਢਦੇ ਆਪ ਫਸ ਗਏ ਦੋਨੇ ਜਣੇ।
ਹੂੰ
ਉਹ ਐਫ ਆਈ ਆਰ ਜਿਹੜੀ ਮਤਲਬ ਹੋਈ ਹੈ ਇਹਨਾਂ ਦੇ ਉੱਪਰ, ਤੇ ਉਹਦੇ ਵਿੱਚ ਹੁਣ ਇਹ ਉਹ ਸਾਬਤ ਹੋ ਗਿਆ ਇੱਕ ਤਰ੍ਹਾਂ ਦੇ ਨਾਲ ਜਿਹੜਾ ਲੈਣ ਦੇਣਾ, ਤੇ ਉਹ ਕੱਲਾ ਲੱਗਦਾ ਵੀ ਉਨੀ ਨਹੀਂ ਹੋਣੀ ਹੈਗੀ ਜਿੰਨੀ ਕੁ ਉਹ ਆਪਾਂ ਨੂੰ ਬਾਹਰ ਆਈ ਹੈਗੀ, ਜਿੰਨੀ ਕੁ ਆਪਣੇ ਕੋਲ ਮੀਡੀਆ ਦੇ ਵਿੱਚ ਜਿਹੜੀ ਚਰਚਾ ਹੋ ਰਹੀ ਹੈ।
ਜੀ
ਉਹਦੇ ਵਿੱਚ ਵਿਵੇਕ ਜੀ ਹੋਰ ਵੀ ਬਹੁਤ ਕੁਝ ਹੈ ਜਿਹੜਾ ਜਿਵੇਂ ਤੁਸੀਂ ਕਿਹਾ ਕਈ ਬੰਦਿਆਂ ਦੇ ਨਾਂ ਜਿਹੜੇ ਜਾਂ ਹੋਰ ਜਦੋਂ ਤੇ ਜੇ ਬਾਹਰ ਆਇਆ ਉਹ ਕੰਬਣੀ ਤਾਂ ਉਸੇ ਨੇ ਛੇੜਤੀ ਆ, ਅਜੇ ਹੋਰ ਕੀ ਕੁਝ ਹੈਗਾ।
ਹੂੰ ਹੂੰ
ਕਮਾਲ ਦੀ ਗੱਲ ਵੀ ਉਹਦੇ ਮਗਰ ਕੀ ਕੁਝ ਪਿਆ ਹਜੇ, ਉਹਨੇ ਕਈ ਬੰਦਿਆਂ ਦੀ ਨੀਂਦ ਹੋਰ ਉਡਾ ਦੇਣੀ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਹੂੰ
ਸੋ ਇਹ ਮਾਮਲਾ ਬੜਾ ਪਚੀਦਾ ਹੁੰਦਾ ਜਾਂਦਾ ਜੀ ਦਿਨੋਂ ਦਿਨ, ਕਿਉਂਕਿ ਹਾਲਾਂਕਿ ਇੱਕ ਡੈਰੀ ਦਾ ਮਾਮਲਾ ਵੀ ਇਹਦੇ ਵਿੱਚ, ਡੈਰੀ ਦੇ ਵਿੱਚ ਜਿਹੜੇ ਨਾਂ ਨੇ ਉਹਨਾਂ ਦੀ ਵੀ ਨੀਂਦ ਆ ਜਿਹੜੀ ਉੱਡੀ ਪਈ ਹੈਗੀ।
ਹੂੰ
ਪਰ ਇਹ ਇਕੱਲਾ ਮਤਲਬ ਆਪਾਂ ਕਹਿੰਦੇ ਪੁਲਿਸ ਤੱਕ ਗੱਲ ਨਹੀਂ ਰਹਿਣੀ ਹੈਗੀ, ਗੱਲ ਇਹ DIG ਭੁੱਲਰ ਤੱਕ ਨਹੀਂ ਹੈ।
ਹੂੰ ਹੂੰ ਜੀ
ਇਹਦੇ ਵਿੱਚ ਪਤਾ ਇਹ ਵੀ ਲੱਗਿਆ ਵੀ ਜਿਹੜਾ ਟੈਕਸ ਵਿਭਾਗ ਦੇ ਨਾਲ ਸੰਬੰਧਿਤ ਬਹੁਤ ਸਾਰੇ ਅਫਸਰਾਂ ਦਾ ਵੀ ਜ਼ਿਕਰ ਇਹਨਾਂ ਦੀ ਗੱਲਾਂ ਬਾਤਾਂ ਦੇ ਵਿੱਚ ਜਾਂ ਉਸ ਡਾਇਰੀ ਦੇ ਵਿੱਚ ਹੈ।
ਹੂੰ
ਤੇ ਉਹਦੇ ਨਾਲ ਹੀ ਸਿਵਲ ਦੇ ਕੁਝ, ਇੱਥੋਂ ਤੱਕ ਕਿ ਕੁਝ ਜੁਡੀਸ਼ਰੀ ਦੇ ਲੋਕਾਂ ਦਾ ਵੀ ਨਾਮ ਜਿਹੜਾ ਇਹਦੇ ਵਿੱਚ ਆ ਰਿਹਾ।
ਹੂੰ
ਇਸ ਨੂੰ ਦੇ ਲਿੰਕ ਹੈ ਜਿਹੜੇ ਉਹ ਬਹੁਤ ਸਾਰੇ ਚੋਟੀ ਦੇ ਜਿਹੜੇ ਅਫਸਰ ਜਾਂ ਬਿਊਰੋਕਰੇਟ ਜਾਂ ਆਪਾਂ ਕਹਿ ਸਕਦੇ ਹਾਂ ਵੀ ਇੱਥੋਂ ਤੱਕ ਕਿ ਨਿਆਂਪਾਲਿਕਾ ਦੇ ਵੀ ਕਈ ਅਧਿਕਾਰੀਆਂ ਦੇ ਨਾਲ ਉਹਦੇ ਦੱਸਿਆ ਜਾਂਦਾ ਵੀ ਉਹਦੇ ਲਿੰਕ ਇਸ ਤਰ੍ਹਾਂ ਦਾ ਜਿਹੜਾ ਉਹਦਾ ਵਿਚੋਲਪਣਾ ਚੱਲਦਾ ਸੀਗਾ।
ਹੂੰ ਹੂੰ ਹੂੰ
ਸੋ ਇਹ ਜਿਹੜੀ ਅੱਠ ਲੱਖ ਵਾਲੀ ਗੱਲ ਸੀ ਤੇ ਪੰਜ ਲੱਖ ਵਾਲੀ, ਇਹ ਤਾਂ ਬਿਲਕੁਲ ਸਾਬਤ ਹੀ ਹੋ ਚੁੱਕੀ ਹੈ ਇੱਕ ਤਰ੍ਹਾਂ ਜਦੋਂ ਇਹ ਜਿਹੜੀ ਆਪਸੀ ਗੱਲਬਾਤ ਦੀ ਆਡੀਓ ਆ ਬਾਹਰ ਆ ਗਈ ਹੈ ਜੀ।
ਹੂੰ ਹੂੰ ਸੋ ਸੰਧੂ ਸਾਹਿਬ, ਦੂਸਰੀ ਖਬਰ ਇਸ ਸਮੇਂ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇੱਕ ਨਾਮ ਹੈ ਨਵਜੋਤ ਕੌਰ ਸਿੱਧੂ ਦਾ, ਜੋ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਪਹਿਲਾਂ ਬਿਆਨਬਾਜ਼ੀ ਦਿੱਤੀ ਜਾਂਦੀ ਹੈ, ਹਾਲਾਂਕਿ ਕਾਂਗਰਸ ਪਹਿਲਾਂ ਤੋਂ ਹੀ ਕਾਟੋ ਕਲੇਸ਼ ਦੇ ਲਈ ਬਹੁਤ ਮਸ਼ਹੂਰ ਹੈ। ਹੁਣ ਉਸ ਬਿਆਨਬਾਜ਼ੀ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਪੰਜਾਬ ਆਉਂਦੇ ਨੇ ਤੇ ਆਉਣ ਤੋਂ ਬਾਅਦ ਹੁਣ ਪ੍ਰਿਯੰਕਾ ਗਾਂਧੀ ਦੇ ਕੋਲੋਂ ਮਿਲਣ ਦਾ ਸਮਾਂ ਮੰਗਿਆ ਜਾ ਰਿਹਾ ਹੈ, ਪਰ ਸਿੱਧੇ ਤੌਰ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰਿਯੰਕਾ ਗਾਂਧੀ ਜਿਹੜੀ ਹੈ ਮਿਲਣ ਤੋਂ ਸ਼ਾਇਦ ਮਨਾ ਕਰ ਰਹੀ ਹੈ। ਕਿ ਇਹ ਮੰਨਣਾ ਸਹੀ ਹੋਏਗਾ ਕਿ ਹਾਈ ਕਮਾਨ ਨੇ ਨਵਜੋਤ ਕੌਰ ਸਿੱਧੂ ਅਤੇ ਨਵਜੋਤ ਸਿੰਘ ਸਿੱਧੂ ਦਾ ਬਾਈਕਾਟ ਕਰ ਦਿੱਤਾ, ਕਿਨਾਰਾ ਕਰ ਲਿਆ?
ਨਹੀਂ, ਇਹਦੇ ਵਿੱਚ ਵੇਖ ਜੀ ਗੱਲ ਇੱਕ ਹੋਰ ਵੀ ਨਿਕਲ ਕੇ ਆਉਂਦੀ ਆ, ਕਿਉਂਕਿ ਜਿਹੜੇ ਨਵਜੋਤ ਕੌਰ ਸਿੱਧੂ ਵਾਲਾ ਮਤਲਬ ਹੈਗਾ ਉਹਨਾਂ ਦਾ ਖੇਮਾ, ਉਹ ਕਹਿ ਰਿਹਾ ਵੀ ਉਹਨਾਂ ਨੂੰ ਉੱਨੀ ਤਰੀਕ ਦਿੱਤੀ ਗਈ ਆ ਰਾਹੁਲ ਗਾਂਧੀ ਵੱਲੋਂ, ਕਿਉਂਕਿ ਸੈਸ਼ਨ ਚੱਲਣਾ ਹੈਗਾ, ਸੈਸ਼ਨ ਖਤਮ ਹੁੰਦੇ ਹੀ ਅੱਜ ਕਈ ਅਖਬਾਰਾਂ ਦੇ ਵਿੱਚ ਵੀ ਖਬਰਾਂ ਨੇਗੀਆਂ ਕਿ ਉਹਨਾਂ ਨੂੰ ਸੈਸ਼ਨ ਹੁੰਦੇ ਹੀ ਜਿਹੜਾ ਮਿਲਣ ਦਾ ਸਮਾਂ ਦੇ ਦਿੱਤਾ ਗਿਆ ਹੈਗਾ।
ਹੂੰ ਹੂੰ ਹੂੰ
ਪਰ ਕਮਾਲ ਦੀ ਗੱਲ ਇਹ ਹੈ ਵੀ ਉਹ ਸਮਾਂ ਕਿਉਂ ਦੇਣਗੇ ਜਦੋਂ ਉਹਨਾਂ ਨੇ ਦੋਸ਼ ਆ ਜਿਹੜੇ ਉਹ ਲਾਏ ਤਾਂ ਹਾਈ ਕਮਾਂਡ ਤੇ ਹੀ ਹੈ। ਕਹਿ ਤਾਂ ਹੀ ਰਹੇ ਆ ਵੀ ਪੰਜਾਬ ਦਾ ਸੀਐਮ ਬਣਾਉਣ ਦੇ ਲਈ ਜਿਹੜਾ ਪੰਜ ਸੌ ਕਰੋੜ ਰੁਪਈਆ ਮਤਲਬ ਦੇਣਾ ਪੈਣਾਗਾ, ਉਹ ਫਿਰ ਕੌਣ ਮੰਗਦਾ?
ਹੂੰ ਹੂੰ ਹੂੰ
ਕੀ ਉਹ ਪੰਜਾਬ ਵਾਲੇ ਮੰਗਦੇ ਸੀ ਜਾਂ ਸੈਂਟਰ ਵਾਲੇ ਮੰਗਦੇ ਸੀ? ਕਿਉਂਕਿ ਸੀਐਮ ਪੰਜਾਬ ਵਾਲੇ ਤਾਂ ਆਪ ਸਾਰੇ ਸੀਐਮ ਬਣਨ ਨੂੰ ਫਿਰਦੇ ਆ।
ਹੂੰ
ਮਤਲਬ ਜੇ ਆਪਾਂ ਗੱਲ ਕਰੀਏ ਪੰਜਾਬ ਵਾਲੇ ਤਾਂ ਜਿੰਨੇ ਲੀਡਰ ਆ ਉਹਦਾ ਆਪ ਸਾਰੇ ਸੀਐਮ ਬਣਨ ਦੀ ਤਿਆਰੀ 'ਚ ਲੱਗੇ ਹੋਏ ਆ, ਫਿਰ ਇਹ ਪੈਸੇ ਕਿਹਨੂੰ ਦੇਣੇ ਸੀ?
ਹੂੰ ਹੂੰ
ਹੁਣ ਕਮਾਲ ਦੀ ਗੱਲ ਇਹ ਵੀ ਜਿਨ੍ਹਾਂ ਦਾ ਨਾਂ ਲਈ ਜਾਂਦੇ ਵੀ ਇਹਨਾਂ ਨੂੰ ਇਹ ਪੈਸੇ ਦੇਣੇ ਸੀਗੇ ਉਸੇ ਹਾਈ ਕਮਾਂਡ ਨੂੰ, ਤੇ ਉਸੇ ਹਾਈ ਕਮਾਂਡ ਤੋਂ ਹੁਣ ਸਮਾਂ ਮੰਗ ਰਹੇ ਨੇਗੇ। ਮੈਂ ਗੱਲ ਮਤਲਬ ਕੁਝ ਟੇਢੀ ਜਿਹੀ ਹੁੰਦੀ ਦਿਖਾਈ ਦੇ ਰਹੀ ਹੈਗੀ।
ਹੂੰ
ਸੋ ਜਿਵੇਂ ਤੁਸੀਂ ਕਿਹਾ ਨਵਜੋਤ ਸਿੰਘ ਸਿੱਧੂ ਹੋਣੀ ਉਹ ਵੀ ਆਏ ਨੇ, ਆਏ ਤੋਂ ਬਾਅਦ ਤਾਂ ਲੱਗਦਾ ਵੀ ਜਿਵੇਂ ਉਹਨਾਂ ਦੀ ਪਤਨੀ ਇਸ ਮਾਮਲੇ ਦੇ ਵਿੱਚ ਇੱਕ ਤਰ੍ਹਾਂ ਨਾਲ ਘਿਰ ਚੁੱਕੀ ਹੈ।
ਹੂੰ ਹੂੰ
ਨੋਟਸ ਤੇ ਨੋਟਸ ਜਿਹੜੇ ਉਹਨਾਂ ਨੂੰ ਲਗਾਤਾਰ ਕਾਂਗਰਸੀ ਆਗੂਆਂ ਵੱਲੋਂ ਆ ਰਹੇ ਨੇ, ਇੱਥੋਂ ਤੱਕ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਨੂੰ ਮੁੱਢਲੀ ਜਿਹੜੀ ਕਾਂਗਰਸ ਦੀ ਮੈਂਬਰਸ਼ਿਪ ਆ ਉਹ ਤੋਂ ਵੀ ਖਾਰਜ ਕਰ ਦਿੱਤਾ ਵੀ ਉਹ ਆਪਣੀ ਪਤਨੀ ਦੇ ਹੱਕ ਦੇ ਵਿੱਚ ਕੋਈ ਗੱਲਬਾਤ ਕਰਨਗੇ, ਕੋਈ ਨਾ ਕੋਈ ਉਹਨਾਂ ਦਾ ਪੱਖ ਲੈਣਗੇ।
ਹੂੰ ਹੂੰ ਹੂੰ
ਪਰ ਅੰਮ੍ਰਿਤਸਰ ਆਏ ਔਰ ਇੱਕ ਅੱਧੀ ਮੀਟਿੰਗ ਕਰਨ ਤੋਂ ਬਾਅਦ ਸ਼ਾਇਦ ਉੱਥੋਂ ਉਹ ਪਤਾ ਲੱਗਿਆ ਕਿ ਉਹ ਦਿੱਲੀ ਚਲੇ ਗਏ।
ਹੂੰ
ਫਿਰ ਦਿੱਲੀ ਵੀ ਕੁਝ ਖਬਰਾਂ ਨਿਕਲ ਕੇ ਆਈਆਂ ਨੇਗੀਆਂ, ਖਾਸ ਕਰਕੇ ਚਰਨਜੀਤ ਸਿੰਘ ਭੁੱਲਰ ਹੋਣਾ ਦੀ ਜਿਹੜੀ ਇੱਕ ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਉਹ ਪੂਰਾ ਦਿਨ ਉੱਥੇ ਜਿਹੜੀ ਕਾਂਗਰਸ ਲੀਡਰਸ਼ਿਪ ਆ ਉਹਨੂੰ ਮਿਲਣ ਲਈ ਤਰੱਦਦ ਕਰਦੇ ਰਹੇ, ਮਿਲਣ ਦੇ ਯਤਨ ਆ ਜਿਹੜੇ ਕਰਦੇ ਰਹੇ, ਪਰ ਕਿਸੇ ਨੇ ਵੀ ਉਹਨਾਂ ਨੂੰ ਮਿਲਣ ਦਾ ਹਾਮੀ ਨਹੀਂ ਭਰੀ ਹੈਗੀ। ਅਖੀਰ ਫਿਰ ਉਹ ਸ਼ਾਮ ਨੂੰ ਉੱਥੋਂ ਬੰਬੇ ਵੱਲ ਚਲੇ ਗਏ, ਬੰਬਈ ਚਲੇ ਗਏ। ਨਵਜੋਤ ਕੌਰ ਸਿੱਧੂ ਵੀ ਮਿਲਣ ਗਏ ਸੀਗੇ, ਇਹਨਾਂ ਨੂੰ ਵੀ ਹਾਲਾਂਕਿ ਇਹਨਾਂ ਨੇ ਇੱਕ ਹੋਰ ਨਵਾਂ ਉੱਥੇ ਹੋਰ ਸੱਪ ਕੱਢਤਾ ਵੀ ਉਹ ਦੋ ਪੀਏ ਉਹਨਾਂ ਨੇ ਕਹਿਤਾ ਵੀ ਉਹ ਮਿਲਣ ਨਹੀਂ ਦਿੰਦੇ, ਉਹ ਮਿਲੇ ਹੋਏ ਨੇਗੇ ਰਾਹੁਲ ਗਾਂਧੀ ਦੇ ਦੋ ਪੀਏ ਨੇ ਜਿਹੜੇ, ਉਹ ਉਹਨਾਂ ਨਾਲ ਜੇ ਗੱਲ ਉਹਨੂੰ ਗੱਲ ਨਹੀਂ ਕਰ ਕਰਾ ਦਿੰਦੇ ਗਾਹਾਂ ਅੱਗੇ ਗੱਲ ਮਤਲਬ ਰਾਹੁਲ ਗਾਂਧੀ ਨਾਲ ਹੋਣ ਨਹੀਂ ਦਿੰਦੇ, ਉਹ ਮਿਲੇ ਹੋਏ ਨੇ, ਪਤਾ ਨਹੀਂ ਕਿਹਦੇ ਨਾਲ ਮਿਲੇ ਹੋਏ ਨੇ, ਹੁਣ ਇਹ ਵੀ ਨਹੀਂ ਪਤਾ ਜਿਹੜੀ ਉਹ ਗੱਲ ਕਰ ਰਹੇ ਆ। ਤੇ ਫਿਰ ਉਹਨਾਂ ਨੇ ਕਿਹਾ ਇੱਕ ਤੀਜਾ ਪੀਏ ਜਿਹਦਾ ਮਤਲਬ ਉਹਨਾਂ ਨਾਂ ਨਹੀਂ ਦੱਸਿਆ ਵੀ ਉਹਦੇ ਰਾਹੀਂ ਸੰਪਰਕ ਕੀਤਾ ਤੇ ਰਾਹੁਲ ਗਾਂਧੀ ਨਾਲ ਉਹਦਾ ਸੰਪਰਕ ਹੋਇਆ, ਕਿਹਾ ਇਹ ਜਾ ਰਿਹਾ ਉਹਨਾਂ ਦੇ ਖੇਮੇ ਵੱਲੋਂ। ਹਾਲਾਂਕਿ ਨਵਜੋਤ ਕੌਰ ਸਿੱਧੂ ਨੇ ਤਾਂ ਨਹੀਂ ਇਹਦੀ ਕੋਈ ਪੁਸ਼ਟੀ ਕੀਤੀ, ਬਾਹਰ ਗੱਲ ਕੱਢੀ, ਪਰ ਉਹਨਾਂ ਦੇ ਖੇਮੇ ਦੇ ਵਿੱਚ ਇਹ ਗੱਲ ਦੀ ਚਰਚਾ ਹੋ ਰਹੀ ਹੈ ਕਿ ਉਹਨਾਂ ਨੂੰ ਜਿਹੜਾ ਸੈਸ਼ਨ ਤੋਂ ਬਾਅਦ, ਤੁਰੰਤ ਸੈਸ਼ਨ ਤੋਂ ਬਾਅਦ ਬੁਲਾਉਣ ਦੇ ਲਈ ਸਮਾਂ ਦੇ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਕੁਝ ਰਿਪੋਰਟਾਂ ਅਖਬਾਰਾਂ ਦੇ ਵਿੱਚ ਵੀ ਆਈਆਂ ਨੇਗੀਆਂ। ਹੁਣ ਮਸਲਾ ਜਿਹੜਾ ਤੁਸੀਂ ਕਿਹਾ ਵੀ ਕਾਂਗਰਸ ਦੇ ਕਲੇਸ਼ ਦਾ, ਸੋ ਵਿਵੇਕ ਜੀ, ਕਾਂਗਰਸ ਦਾ ਕਲੇਸ਼ ਤਾਂ ਮੁੱਢ ਤੋਂ ਹੀ ਰਿਹਾ ਗਾ। ਜਿਹੜੇ ਪੁਰਾਣੇ ਸੱਜਣ ਨੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਆਜ਼ਾਦੀ ਤੋਂ ਬਾਅਦ ਹੀ ਜੇ ਗੱਲ ਕਰੀਏ ਤਾਂ ਦੋ ਖੇਮੇ ਉਦੋਂ ਵੀ ਰਹੇ, ਇੱਕ ਗਿਆਨੀ ਜੈਲ ਸਿੰਘ ਦਾ ਖੇਮਾ ਹੁੰਦਾ ਸੀਗਾ ਤੇ ਇੱਕ ਦਰਬਾਰਾ ਸਿੰਘ ਦਾ ਖੇਮਾ ਰਿਹਾ। ਉਹ ਉਹ ਬੜਾ ਵੱਡਾ ਟਕਰਾਅ ਰਿਹਾ ਉਸ ਸਮੇਂ ਵੀ, ਦੋ ਖੇਮਿਆਂ ਦੇ ਵਿੱਚ ਕਾਂਗਰਸ ਉਦੋਂ ਵੀ ਵੰਡੀ ਰਹੀ ਹੈ। ਉਸ ਤੋਂ ਬਾਅਦ ਵੀ ਕਾਟੋ ਕਲੇਸ਼ ਜਿਹੜਾ ਲਗਾਤਾਰ ਚੱਲਦਾ ਆਇਆ ਗਾ। ਜੇ ਹੁਣ ਤੁਸੀਂ ਗੱਲ ਕਰੋ ਦੋ ਹਜ਼ਾਰ ਬਾਰਾਂ ਦੀ, ਦੋ ਹਜ਼ਾਰ ਬਾਰਾਂ 'ਚ ਵੀ ਇਹਨਾਂ ਦੇ ਕਾਟੋ ਕਲੇਸ਼ ਕਰਕੇ ਹੀ ਸਰਕਾਰ ਬਣਦੀ ਬਣਦੀ ਗਈ। ਮਤਲਬ ਇਹ ਵੀ ਪੰਜਾਬ ਕਾਂਗਰਸ ਦੀ ਇੱਕ ਸੱਚਾਈ ਹੈ। ਉਦੋਂ ਵੀ ਇਹਨਾਂ ਦਾ ਜਿਹੜਾ ਆਪਸੀ ਕੈਪਟਨ ਅਮਰਿੰਦਰ ਸਿੰਘ ਹੋਣੀ ਜਾਂ ਮਤਲਬ ਉਸ ਤੋਂ ਬਾਅਦ ਜਿਹੜੀ ਬੀਬੀ ਭੱਠਲ ਦਾ ਖੇਮਾ, ਹੋਰ ਮਤਲਬ ਇਹਨਾਂ ਦਾ ਚਰਨਜੀਤ ਚੰਨੀ ਹੋਣਾ ਦਾ ਖੇਮਾ, ਉਹ ਉਸ ਤੋਂ ਬਾਅਦ ਜਿਹੜੇ ਸੀਗੇ ਉਹ ਦੂਲੋਂ ਸਾਹਿਬ, ਉਹਨਾਂ ਦਾ ਇੱਕ ਵੱਖਰਾ ਖੇਮਾ ਹੁੰਦਾ ਸੀਗਾ ਸ਼ਮਸ਼ੇਰ ਸਿੰਘ ਦੂਲੋਂ ਉਹਨਾਂ ਦਾ। ਸੋ ਕਾਂਗਰਸ, ਪੰਜਾਬ ਕਾਂਗਰਸ ਦੇ ਵਿੱਚ ਤਾਂ ਇਹ ਜਿਹੜੀਆਂ ਵੰਡੀਆਂ ਨੇ ਤੇ ਮੁੱਢ ਤੋਂ ਹੀ ਇਸੇ ਤਰ੍ਹਾਂ ਧੜੇਬੰਦੀ ਆ ਜਿਹੜੀ ਆਪਾਂ ਕਹਿ ਸਕਦੇ ਹਾਂ ਪੰਜਾਬ ਦੀ ਕਾਂਗਰਸ ਦੇ ਵਿੱਚ ਚੱਲਦੀ ਆਈ ਹੈਗੀ। ਸੋ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦੇ, ਹੁਣ ਆਪਣੀ ਤਾਜ਼ਾ ਮਿਸਾਲ ਦੇ ਲੈਂਦੇ ਆਪਾਂ, ਹਰਿਆਣੇ ਦੇ ਵਿੱਚ ਕੀ ਹੋਇਆਗਾ। ਹਰਿਆਣੇ ਦੇ ਵਿੱਚ ਵੀ ਇਹਨਾਂ ਦੀ ਬਣਦੀ ਬਣਦੀ ਸਰਕਾਰ ਹੈ ਜਿਹੜੀ, ਉਹ ਇਹਨਾਂ ਦੀ ਧੜੇਬੰਦੀ ਨਹੀਂ ਖਰਾਬ ਕੀਤੀ ਨਾ। ਉੱਥੇ ਵੀ ਤਾਂ ਸਰਕਾਰ ਲੱਗਦਾ ਤਾਂ ਹੀ ਸੀ, ਹੁਣ ਮੀਡੀਆ ਦੀਆਂ ਰਿਪੋਰਟਾਂ ਤਕਰੀਬਨ ਆ ਰਹੀਆਂ ਸੀ ਉਦੋਂ ਸਾਰੀਆਂ ਕਾਂਗਰਸ ਦੇ ਹੱਕ ਵਿੱਚ, ਸਰਵੇ ਸੁਰਵੇ ਸਾਰੇ ਇਸ ਤਰ੍ਹਾਂ ਦੇ ਹੋ ਰਹੇ ਸੀਗੇ ਵੀ ਕਾਂਗਰਸ ਦੀ ਸਰਕਾਰ ਬਣੀ ਕਿ ਬਣੀ। ਪਰ ਉੱਥੇ ਵੀ ਜਿਵੇਂ ਇਸ ਤਰ੍ਹਾਂ ਹੁੱਡਾ ਤੇ ਉਹਨਾਂ ਦਾ ਸੈਲਜਾ ਦਾ ਪਿਆ ਪੰਗਾ, ਤੇ ਉੱਥੇ ਬਣਦੀ ਬਣਦੀ ਸਰਕਾਰ ਇਹ ਕਿਤੇ ਦੀ ਕਿਤੇ ਜਾ ਟਿਕੇ। ਹਾਲਾਂਕਿ ਜੇ ਆਪਾਂ ਗੱਲ ਕਰੀਏ ਵੋਟ ਪਰਸੈਂਟੇਜ ਦੀ, ਉਹਦਾ ਤਕਰੀਬਨ ਬਰਾਬਰ ਜਿਹੀ ਪਈ ਹੈ ਇਹਨਾਂ ਨੂੰ, ਉਨੀ ਕੀ ਬੀਜੇਪੀ ਨੂੰ ਪਈ ਹੈ, ਉਨੀ ਕਿ ਇਹਨਾਂ ਨੂੰ ਪਈ ਹੈ, ਤੇ ਪਰ ਸਰਕਾਰ ਬੀਜੇਪੀ ਬਣਾ ਗਈ ਉੱਥੇ ਇਹਨਾਂ ਦੀ ਲੜਾਈ ਦੇ ਵਿੱਚੋਂ। ਸੋ ਹੁਣ ਇੱਥੇ ਪੰਜਾਬ ਦੇ ਵਿੱਚ ਵੀ ਜਿਹੜਾ ਕੁਝ ਹੋ ਰਿਹਾ ਹੈਗਾ, ਅਸਲ ਦੇ ਵਿੱਚ ਪੰਜਾਬ 'ਚ ਲੱਗਦਾ ਇਹ ਸੀ ਵਿਵੇਕ ਜੀ ਵੀ ਜਦੋਂ ਜਿਹੜਾ ਹੈਗਾ ਲੋਕ ਸਭਾ ਚੋਣਾਂ ਹੋਈਆਂ ਨਾ, ਉਸ ਤੋਂ ਬਾਅਦ ਸੱਤ ਸੀਟਾਂ ਆ ਗਈਆਂ ਲੋਕ ਸਭਾ ਚੋਣਾਂ 'ਚ, ਉਦੋਂ ਉਹਨਾਂ ਨੂੰ ਲੱਗਣ ਲੱਗ ਗਿਆ ਵਾਰੀ ਹੁਣ ਸਰਕਾਰ ਸਾਡੀ ਹੋਈ ਬਣਨੀ ਹੈਗੀ, ਮਤਲਬ ਇਹਨਾਂ ਦੇ ਦਿਮਾਗ ਦੇ ਵਿੱਚ ਪੰਜਾਬ ਦੇ ਕਾਂਗਰਸੀਆਂ ਦੇ ਫਿਰ ਇਹ ਸੀਐਮ ਬਣਨ ਵੱਲ, ਸੀਐਮ ਦੀ ਦੌੜ ਆ ਜਿਹੜੀ ਉਹ ਸ਼ੁਰੂ ਹੋ ਗਈ ਇਹਦੇ ਆਗੂਆਂ ਦੇ ਵਿੱਚ। ਕਾਂਗਰਸ ਆਪਣਾ ਜਿਹੜਾ ਆਪੋਜੀਸ਼ਨ ਵਾਲਾ ਰੋਲ ਆ ਉਹ ਨਿਭਾਉਣਾ ਛੱਡ ਗਈ।
ਜੀ।
ਹੁਣ ਤੁਸੀਂ ਦੇਖੋ, ਜੇ ਆਪਾਂ ਉਸ ਤੋਂ ਬਾਅਦ ਲੋਕ ਸਭਾ ਚੋਣਾਂ ਤੋਂ ਬਾਅਦ ਕਾਂਗਰਸ ਨੇ ਕੋਈ ਆਪੋਜੀਸ਼ਨ ਦਾ ਰੋਲ ਅਦਾ ਕੀਤਾ, ਮਤਲਬ ਕਿੰਨਾ ਕੁਝ ਹੋ ਚੁੱਕਿਆ ਉਸ ਤੋਂ ਬਾਅਦ। ਜੇ ਅਸੀਂ ਗੱਲ ਕਰਦੇ ਆਂਗੇ ਜਿਹੜਾ ਪੰਜਾਬ ਯੂਨੀਵਰਸਿਟੀ ਵਾਲਾ ਰੌਲਾ ਪਿਆ ਹਨਾ ਜੀ, ਚੰਡੀਗੜ੍ਹ ਨੂੰ ਡਿਊਟੀ ਬਣਾਉਣ ਦੀ ਗੱਲ ਆਈ, ਬੀਬੀਐਮਬੀ ਦਾ ਰੌਲਾ ਪਿਆ, ਉੱਥੇ ਮਤਲਬ ਕਿੰਨੇ ਰੌਲੇ ਪੈ ਚੁੱਕੇ ਉਸ ਤੋਂ ਬਾਅਦ ਪੰਜਾਬ ਨਾਲ ਸੰਬੰਧਿਤ ਜਿਹੜੇ ਰੌਲੇ ਸੀਗੇ। ਤੇ ਇਹ ਤੋਂ ਬਾਅਦ ਜਿਹੜਾ ਵਿਰੋਧੀ ਧਿਰ ਦਾ ਹੁੰਦਾ ਵੀ ਸਰਕਾਰ ਨੂੰ ਘੇਰਨ ਵਾਲੀ ਗੱਲ, ਉਹ ਵੀ ਕਿਤੇ ਦਿਖਾਈ ਨਹੀਂ ਦਿੱਤੀ, ਨਾ ਹੀ ਕਿਤੇ ਸਰਕਾਰ ਨੂੰ ਘੇਰਦੀ ਦਿਸੀ ਆ ਪੰਜਾਬ ਦੀ ਕਾਂਗਰਸ। ਤੁਸੀਂ ਦਿਖਾ ਦਿਓ ਕਿਤੇ ਵੀ ਕਿਸੇ ਮਸਲੇ ਤੇ ਇਹਨਾਂ ਨੇ ਪੰਜਾਬ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਉਹ ਤਾਂ ਆਪਸ ਵਿੱਚ ਹੀ ਦੌੜ 'ਚ ਪੈ ਗਏ, ਆਪਸ ਵਿੱਚ ਹੀ ਲੜਨ ਲੱਗ ਗਏ ਉਸ ਤੋਂ ਬਾਅਦ। ਸੋ ਆਪੋਜੀਸ਼ਨ ਵਾਲਾ ਰੋਲ ਆ ਜਿਹੜਾ ਉਹ ਛੱਡ ਗਏ। ਤਾਂ ਇਸ ਇਹੀ ਮੈਨੂੰ ਲੱਗਦਾ ਵੀ ਵੱਡਾ ਕਾਰਨ ਹੋਇਆ ਕਿ ਪੰਜਾਬ ਦੇ ਵਿੱਚ ਆਪੋਜੀਸ਼ਨ ਦੇ ਤੌਰ ਤੇ ਅਕਾਲੀ ਦਲ ਉੱਭਰ ਕੇ ਆ ਗਿਆ, ਜਿਹੜਾ ਹਾਸ਼ੀਏ ਤੇ ਸੀਗਾ। ਅਕਾਲੀ ਦਲ ਜੇ ਉੱਭਰ ਕੇ ਆਇਆ, ਇਹਨਾਂ ਨੇ ਸਪੇਸ, ਕਿਉਂਕਿ ਸਪੇਸ ਤਾਂ ਰਹਿਣੀ ਹੈ ਨਾ ਆਪੋਜੀਸ਼ਨ ਦੀ, ਜਿਹੜੀ ਵੀ ਧਿਰ ਆਪੋਜੀਸ਼ਨ ਦਾ ਰੋਲ ਅਦਾ ਕਰੂਗੀ ਮਤਲਬ ਸਪੇਸ ਉਹ ਉਸੇ ਨੇ ਭਰ ਲੈਣੀ ਹੈਗੀ।
ਬਿਲਕੁਲ,
ਸੋ ਇਹ ਆਪਦੀ ਲੜਾਈ 'ਚ ਪੈ ਗਏ ਤੇ ਉਹ ਸਪੇਸ ਦੇ ਵਿੱਚ ਅਕਾਲੀ ਦਲ ਖੜਾ ਹੋ ਗਿਆ ਜਿਹੜੀ ਆਪੋਜੀਸ਼ਨ ਵਾਲੀ ਸੀਗੀ। ਸੋ ਇਹ ਲੱਗਦਾ ਇਹੀ ਹੈ ਵੀ ਇਹਨਾਂ ਦੀ ਜਿਹੜਾ ਕਾਟੋ ਕਲੇਸ਼ ਹੈ ਇਹ ਅਜੇ ਛੇਤੀ ਨਿਬੜਦਾ ਨਹੀਂ ਦੀਂਦਾ। ਹੁਣ ਕਮਾਲ ਤਾਂ ਇਹ ਹੈ ਵਿਵੇਕ ਜੀ, ਹੁਣ ਸਮਝ ਤੋਂ ਬਾਹਰ ਤਾਂ ਗੱਲ ਇਹ ਹੋਈ ਪਈ ਆ ਵੀ ਹੁਣ ਇਹਨਾਂ ਨੂੰ ਸਿੱਧੂ ਜੋੜੇ ਨੂੰ ਕਾਂਗਰਸ ਰੱਖੂਗੀ ਜਾਂ ਕੱਢੂਗੀ, ਇਹ ਇਹ ਬੜਾ ਵੱਡਾ ਹੈ। ਰੱਖੂਗੀ ਤਾਂ ਕਿਹੜੇ ਮੂੰਹ ਨਾਲ ਰੱਖੂ, ਕਿਉਂਕਿ ਇਹਨਾਂ ਨੇ ਹਾਈ ਕਮਾਂਡ ਤੇ ਦੋਸਤ ਲਾਈ ਹੋਏ ਨੇ ਸਾਰੇ। ਜੇ ਗੱਲ ਕਰੀਏ ਪੰਜ ਸੌ ਕਰੋੜ ਰੁਪਏ ਵਾਲਾ, ਉਹ ਤਾਂ ਮਤਲਬ ਇਕੱਲਾ ਪੰਜਾਬ ਦੀ ਗੱਲ ਨਹੀਂ, ਉਹ ਤਾਂ ਪੂਰੇ ਮੁਲਕ ਦੇ ਵਿੱਚ ਹੀ ਕਾਂਗਰਸ ਨੂੰ ਇੱਕ ਤਰ੍ਹਾਂ ਜਵਾਬ ਦੇਣਾ ਔਖਾ ਹੋ ਜਾਣਾਗਾ ਕੀ ਵੀ ਵਾਕਈ ਜੇ ਪੰਜਾਬ ਦੇ ਵਿੱਚ ਸੀਐਮ ਬਣਾਉਣ ਦਾ ਪੰਜ ਸੌ ਕਰੋੜ ਰੁਪਇਆ ਕਾਂਗਰਸ ਲੈਂਦੀ ਆ ਤਾਂ ਫਿਰ ਮਤਲਬ ਦੂਸਰੀਆਂ ਸਟੇਟਾਂ ਵਾਲੇ ਦੇ ਵੀ ਰੌਲਾ ਪਊਗਾ ਵੀ ਇੱਥੇ ਵੀ ਤੁਸੀਂ ਇਸੇ ਤਰ੍ਹਾਂ ਹੀ ਮਤਲਬ ਟਿਕਟਾਂ ਵਿਕਦੀਆਂ ਹੋਣਗੀਆਂ ਜਾਂ ਹਾਈ ਕਮਾਂਡ, ਇਹ ਮਤਲਬ ਉਹਨਾਂ ਨੇ ਤਾਂ ਹਾਈ ਕਮਾਂਡ ਹੀ ਕਟਹਿਰੇ 'ਚ ਖੜੀ ਕਰਤੀ ਇਹ ਸਿੱਧੂ ਜੋੜੇ ਨੇ। ਤੇ ਹੁਣ ਹੁਣ ਹਾਈ ਕਮਾਂਡ ਇਹਨਾਂ ਬਾਰੇ ਕੀ ਫੈਸਲਾ ਲਊ, ਕੀ ਇਹਨਾਂ ਨੂੰ ਰੱਖੂਗੀ? ਹਾਲਾਂਕਿ ਪਤਾ ਹੀ ਲੱਗਿਆ ਕਿ ਹਾਈ ਕਮਾਂਡ ਨੇ ਹੁਣ ਇੱਕ ਕਮੇਟੀ ਬਣਾਤੀ ਹੈਗੀ, ਉਹ ਦੱਸਦੇ ਆ ਵੀ ਉਹ ਕਮੇਟੀ ਹੈ ਜਿਹੜੀ ਉਹ ਬਘੇਲ ਦੇ ਨਾਮ ਹੈਗੇ ਨੇ ਜਿਹੜੇ ਕੀ ਉਹ ਸੀ ਉਹਨਾਂ ਦਾ ਨਾਮ ਸ਼ਾਇਦ ਉਹ ਜਿਹੜੇ ਇੱਥੋਂ ਦੇ ਪੰਜਾਬ ਦੇ ਇਹਨਾਂ ਦੇ ਇੰਚਾਰਜ ਨੇਗੇ, ਤੇ ਉਹ ਉਹਨਾਂ ਦੇ ਨਾਂ ਦੇ ਉੱਪਰ ਜਿਹੜੀ ਉਹ ਕਮੇਟੀ ਬਣਾਈ ਹੈਗੀ, ਉਹ ਹੋ ਸਕਦਾ ਉਹਨਾਂ ਨੂੰ ਕਹਿ ਤਾ ਕਿ ਵੀ ਇਸ ਮਾਮਲੇ ਦੀ ਜਾਂਚ ਕਰੇ। ਤੇ ਉਹ ਜਾਂਚ ਕਿਸ ਕਿਸ ਕਰਵਟ ਬੈਠਦੀ ਆ, ਜਾਂਚ ਤਾਂ ਹੁਣ ਦਿਸ ਹੀ ਰਿਹਾ, ਕਿਉਂਕਿ ਇਹਦਾ ਸਬੂਤ ਕੀ ਹੈ? ਵੱਡੀ ਗੱਲ ਇਹ ਹੈ ਵੀ ਜਾਂਚ ਹੋਊਗੀ ਕਿ ਇਹ ਮਨੋਮਨੀ ਦੋਸ਼ ਲਾਏ ਆ।
ਹੂੰ
ਹੁਣ ਬੀਬੀ ਨਵਜੋਤ ਕੌਰ ਤਾਂ ਕਹਿੰਦੀ ਹੈ ਮੇਰੇ ਕੋਲ ਸਬੂਤ ਵੀ ਹੈਗੇ ਨੇ, ਤੇ ਜੇ ਸੱਚਮੁੱਚ ਕੋਈ ਸਬੂਤ ਹੈ ਤਾਂ ਫਿਰ ਉਹ ਜੇ ਜਾਂਚ ਕਮੇਟੀ ਕੋਲੇ ਜਾਂਦੇ ਆ ਤਾਂ ਪੂਰੀ ਕਾਂਗਰਸ ਦਾ ਫੇਰ ਜਲੂਸ ਨਿਕਲ ਜਾਣਾ ਗਾ ਹਾਈ ਕਮਾਂਡ ਦਾ।
ਹੂੰ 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 ਹੂੰ
ਹੁਣ ਉਹ ਨਾ ਤਾਂ ਮਤਲਬ ਉਹ ਕਹਿੰਦੇ ਹੁੰਦੇ ਨਾ ਵੀ ਸੱਪ ਦੇ ਮੂੰਹ ਜਾ ਕੇ ਕੋਹੜ ਤੇ ਲਈ ਖਾਂਦਾ ਤਾਂ ਕੋਹੜੀ ਆ, ਨਹੀਂ ਕਲੰਕੀ ਆ, ਸੜਦਾ ਤਾਂ ਕਲੰਕੀ ਆ।
ਹੂੰ
ਸੋ ਉਸ ਤਰ੍ਹਾਂ ਦੀ ਹਾਲਾਤ ਬਣਾਤੇ ਆ ਸਿੱਧੂ ਜੋੜੇ ਨੇ, ਤੇ ਇਹ ਕਾਂਗਰਸ ਦੇ ਜਿਹੜੇ ਹਾਲਾਤ ਹੋ ਗਏ। ਪਰ ਹੁਣ ਇਹਨਾਂ ਦਾ ਕੀ ਬਣੂਗਾ ਸਿੱਧੂ ਜੋੜੇ ਦਾ? ਕੀ ਇਹ ਰਾਜਨੀਤੀ ਜਾਣਗੇ ਜਾਂ ਕਿਸੇ ਹੋਰ ਪਾਰਟੀ ਜਾਣਗੇ? ਤਾਂ ਫਿਰ ਕਿਹੜੀ ਪਾਰਟੀ ਝੱਲੂਗੀ ਇਹਨਾਂ ਨੂੰ? ਕਿਉਂਕਿ ਸੁਖਬੀਰ ਸਿੰਘ ਬਾਦਲ ਇਹਨਾਂ ਬਾਰੇ ਕਹਿੰਦੇ ਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਤਾਂ ਮਿਸਗਾਈਡਡ ਮਿਜ਼ਾਈਲ ਹੈ, ਇਹ ਪਤਾ ਨਹੀਂ ਮਤਲਬ ਕਿੱਧਰ ਨੂੰ ਚੱਲ ਜੇ, ਇਹ ਨਹੀਂ ਪਤਾ ਵੀ ਆਪਣਿਆਂ ਤੇ ਜਾ ਚੱਲੇ।
ਹੂੰ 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 ਹੂੰ
ਸੋ ਹੁਣ ਇਹ ਆਪਣਿਆਂ ਦੇ ਉੱਪਰ ਹੀ ਚੱਲ ਗਈ ਹੈ, ਤੇ ਦੇਖਦੇ ਆ ਹੁਣ ਇਹਦਾ ਹਾਲਾਤ, ਮਤਲਬ ਕਾਂਗਰਸ ਕੀ ਕਰਦੀ ਹੈ ਤੇ ਇਹ ਸਿੱਧੂ ਜੋੜਾ ਫਿਰ ਕੀ ਕਰਦਾ।
ਹੂੰ
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਦਿਲਚਸਪ ਰਹੂਗਾ ਇਹ ਦੇਖਣਾ ਜੀ।
ਹੂੰ ਹੂੰ ਕਿਉਂਕਿ ਸੰਧੂ ਸਾਹਿਬ, ਕਹਿ ਲਓ ਵੀ ਕਿਤੇ ਨਾ ਕਿਤੇ ਕਾਂਗਰਸ ਦੀ ਚੁੱਪੀ ਤੇ ਵੀ ਸਵਾਲ ਖੜੇ ਹੁੰਦੇ ਨੇ ਵੀ ਪੰਜ ਸੌ ਕਰੋੜ ਦਾ ਉਹ ਇਲਜ਼ਾਮ ਲੱਗਦਾ, ਪਰ ਜਵਾਬ ਕੋਈ ਨਹੀਂ ਮਿਲਦਾ, ਕਿਉਂਕਿ ਤਰਨਤਾਰਨ ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀ ਤਾਂ ਚਰਚਾ ਇਹ ਵੀ ਚੱਲੀ ਸੀ ਕਰਨਵੀਰ ਬੁਰਜ ਨੇ ਸੂਟਕੇਸ ਦੇ ਕੇ ਉਹ ਟਿਕਟ ਲਈ ਹੈ।
ਉਹ ਹੁਣ ਕਰਨਵੀਰ ਬੁਰਜ ਆ ਕੇ ਸਫਾਈ ਦੇ ਗਿਆ ਇੱਕ ਤਰ੍ਹਾਂ ਨਾਲ ਵੀ ਮੈਂ ਇਹ ਤੋਂ ਕੋਈ ਪੈਸਾ ਨਹੀਂ ਦਿੱਤਾ, ਨਹੀਂ ਲਿਆ ਹੈਗਾ।
ਹੂੰ
ਉਹਨੇ ਆਪਣੀ ਉਹ ਗੱਲ ਖਤਮ ਕਰਨ ਦੀ ਕੋਸ਼ਿਸ਼, ਪਰ ਉਹਦੇ ਨਾਲ ਨਾਲ ਇੱਕ ਹੋਰ ਆਗੂ ਵੀ ਹੈ ਜਿਹੜਾ ਉੱਥੇ ਉਹ ਕਹਿ ਰਿਹਾ ਕਿ ਮੇਰਾ ਹੱਕ ਬਣਦਾ ਸੀਗਾ, ਮੇਰੇ ਤੋਂ ਪੈਸੇ ਮੰਗੇ ਗਏ ਸੀਗੇ।
ਹੂੰ ਜੀ।
ਸੋ ਇਹ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਸੋ ਪਰਤਾਂ ਖੁੱਲਣਗੀਆਂ, ਹਾਲਾਂਕਿ ਮੈਨੂੰ ਲੱਗਦਾ ਖੁੱਲ ਜਾਣੀਆਂ ਚਾਹੀਦੀਆਂ।
ਹੂੰ
ਅਸਲ ਦੇ ਵਿੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਵੀ ਅੰਦਰ ਹੋ ਕੀ ਰਿਹਾ ਹੈਗਾ, ਇਹ ਜਿਹੜਾ ਕੁਝ ਅੰਦਰ ਵਾਪਰ ਰਿਹਾ ਹੈਗਾ।
ਹੂੰ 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 ਹੂੰ
ਇਹਦੇ ਤੇ ਇਹ ਵੀ ਨਹੀਂ ਗੱਲ ਹੈਗੀ ਇਕੱਲੀ ਜੇ ਕਾਂਗਰਸ ਦੀ ਗੱਲ ਕਰੀਏ ਆਪਾਂ ਵਿਵੇਕ ਜੀ, ਚਲੋ ਰੌਲਾ ਪਾਤਾ ਸਿੱਧੂ ਨੇ, ਮੈਡਮ ਸਿੱਧੂ ਨੇ, ਗੱਲ ਗਾਹਾਂ ਬਹੁਤ ਉੱਭਰ ਕੇ ਸਾਹਮਣੇ ਆ ਗਈ ਹੈ।
ਹੂੰ ਹੂੰ
ਪਰ ਮੈਨੂੰ ਐਂ ਦੱਸੋ ਵੀ ਕਿਹੜੀ ਚੋਣ ਹੈ ਜਿਹੜੀ ਮਤਲਬ ਪੈਸੇ ਬਿਨਾਂ ਲੜੀ ਜਾਂਦੀ ਹੈ?
ਹੂੰ ਜੀ।
ਐਮਸੀ ਦੀ ਚੋਣ ਨਹੀਂ ਲੜੀ ਜਾਂਦੀ, ਸਰਪੰਚੀ ਦੀ ਚੋਣ ਨਹੀਂ ਲੜੀ ਜਾਂਦੀ। ਸਰਪੰਚੀ ਦੀ ਚੋਣ ਤੇ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਹੁੰਦਾ ਜੀ, ਕਿੱਥੋਂ ਆਉਂਦਾ ਪੈਸਾ?
ਜੀ।
ਬਾਕੀ ਦੇ ਮਤਲਬ ਜਿਹੜੇ ਬਾਕੀ ਪਾਰਟੀਆਂ ਵਾਲੇ ਵੀ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਜਿਹੜੇ ਹੁਣ ਰੌਲਾ ਪਾ ਰਹੇ ਨੇ ਇਹਦੇ ਤੇ, ਜਾਂ ਬੀਜੇਪੀ ਵਾਲੇ ਲਾ ਲਓ, ਜਾਂ ਆਪਾਂ ਆਮ ਆਦਮੀ ਪਾਰਟੀ ਵਾਲੇ ਕਹਿ ਦਈਏ, ਜਾਂ ਜਿਹੜੇ ਅਕਾਲੀ ਦਲ ਵਾਲੇ ਆ, ਜਾਂ ਹੋਰ ਜਿਹੜੇ ਵੀ ਲੋਕ ਰੌਲਾ ਪਾ ਰਹੇ ਨੇ ਦੂਸਰੀਆਂ ਪਾਰਟੀਆਂ ਵਾਲੇ, ਉਹ ਕੀ ਦੱਸਣਗੇ ਵੀ ਉਹਨਾਂ ਦੇ ਉਹਨਾਂ ਦੇ ਉਮੀਦਵਾਰ ਜਿਹੜੇ ਪੈਸਾ ਖਰਚਾ ਕਰਦੇ ਆ ਉਹ ਕਿੱਥੋਂ ਆਉਂਦਾ ਗਾ?
ਹੂੰ ਹੂੰ ਹੂੰ
ਇਹਦਾ ਪੰਜ ਸੌ ਕਰੋੜ ਰੁਪਇਆ ਇਹਨਾਂ ਕਿਹਾ, ਉਹ ਪੈਸੇ ਤਾਂ ਇਦਾਂ ਹੀ ਇਕੱਠੇ ਹੁੰਦੇ ਹੋਣੇ ਆ ਨਾ, ਕਿਸੇ ਵਾਰ ਕਿਸੇ ਨਾ ਕਿਸੇ ਤੋਂ ਲੈਂਦੇ ਆ, ਫੇਰ ਹੀ ਮਤਲਬ ਪੈਸਾ ਇਕੱਠਾ ਹੁੰਦਾ ਤੇ ਫੇਰ ਹੀ ਖਰਚ ਹੁੰਦਾ ਗਾ।
ਹੂੰ
ਜਿਹੜੇ ਚੋਣ ਫੰਡ ਆਉਂਦਾ ਉਹ ਕਿੰਨਾ ਕਿੰਨਾ ਰੁਪਈਆ ਖਰਚ ਹੁੰਦਾ ਜਿਹੜਾ ਅਰਬਾਂ ਖਰਬਾਂ ਰੁਪਈਆ ਹਰ ਚੋਣ ਤੇ ਖਰਚ ਹੁੰਦਾ, ਉਹ ਕਿੱਥੋਂ ਆਉਂਦਾ?
ਹੂੰ
ਉਹ ਵੀ ਤਾਂ ਕਿਤੋਂ ਇਦਾਂ ਹੀ ਆਉਂਦਾ ਨਾ।
ਹੂੰ
ਜਿਵੇਂ ਇਹ ਪੰਜ ਸੌ ਕਰੋੜ ਦੀ ਗੱਲ ਕਰਦੇ, ਕਾਂਗਰਸ ਦੀ ਗੱਲ ਬਾਹਰ ਆ ਗਈ ਹੈ, ਨਿਕਲਦੀ ਨਹੀਂ ਇਹ ਵਿੱਚ ਬਹੁਤ ਸਾਰਾ ਇਸ ਤਰ੍ਹਾਂ ਵੀ ਹੈ।
ਹਾਲਾਂਕਿ ਜਿਹੜੀ ਸੱਤਾਧਾਰੀ ਬੀਜੇਪੀ ਆ, ਇਹਦੇ ਇਹਦੇ ਪੈਸੇ ਗੱਲ ਚੱਲੀ ਸੀ ਪਿਛਲੀਆਂ ਲੋਕ ਸਭਾ ਚੋਣਾਂ ਦੌਰਾਨ ਕਿ ਇਹ ਪੈਸੇ ਦਿੰਦੇ ਆ ਆਪਦੇ ਕੈਂਡੀਡੇਟ ਨੂੰ, ਪਰ ਉਹ ਵੀ ਤੇ ਕਿਤੋਂ ਆਉਂਦੀ ਆ।
ਹੂੰ
ਜੇ ਤਾਹਾਂ ਤੋਂ ਕੋਈ ਪੈਸਾ ਆਉਂਦਾ ਜਾਂ ਤਾਹਾਂ ਪੈਸਾ ਜਾਂਦਾ ਗਾ, ਗੱਲ ਤਾਂ ਉਹ ਇਸੇ ਤਰ੍ਹਾਂ ਹੀ ਆ, ਹੁੰਦਾ ਤਾਂ ਇਹ ਇਕੱਠਾ ਹੀ ਆ ਨਾ, ਇਹੀ ਲੋਕ ਕਰਦੇ ਨੇ ਇਕੱਠੇ ਪੈਸੇ, ਕਿੱਥੋਂ ਕਰਦੇ ਨੇ, ਕੀ ਮਤਲਬ ਇਹਦੇ ਤੇ ਰੌਲਾ ਪੈਂਦਾ ਜਿਹੜਾ ਹੁਣ ਕੋਈ ਇਸ ਤਰ੍ਹਾਂ ਦੀ ਸਿਆਸੀ ਧਿਰ ਹੈ ਜਿਹੜੀ ਕਹਿ ਸਕਦੀ ਆ ਵੀ ਅਸੀਂ ਬਿਨਾਂ ਚੋਣ ਪੈਸਾ ਖਰਚ ਕੀਤੇ ਚੋਣ ਲੜਾਂਗੇ?
ਹੂੰ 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 ਹੂੰ
ਕੋਈ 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 ਵੀ ਨਹੀਂ ਹੋਣਾ ਇਹੋ ਜਿਹਾ ਤਾਂ ਜਿਹੜੀ ਇੱਕ ਇੱਕ ਵੀ ਧਿਰ ਕੋਈ ਇਹ ਗੱਲ ਕਹਿ ਦੇਵੇ ਵੀ ਭਾਈ ਅਸੀਂ ਨਹੀਂ ਪੰਜੀ ਖਰਚ ਦੇਗੇ, ਅਸੀਂ ਤਾਂ ਇੱਦਾਂ ਹੀ ਚੋਣ ਲੜਾਂਗੇ। ਜਦੋਂ ਚੋਣਾਂ ਤੇ ਖਰਚਾ ਹੁੰਦਾ ਵਿਵੇਕ ਜੀ, ਫਿਰ ਇਹ ਲਿਆ ਤਾਂ ਜਾਣਾ ਹੀ ਆ, ਚਾਹੇ ਉਮੀਦਵਾਰ ਤੋਂ ਲਿਆ ਜਾਵੇ, ਚਾਹੇ ਕਿਸੇ ਇੰਡਸਟਰੀ ਤੋਂ ਲਿਆ ਜਾਵੇ, ਚਾਹੇ ਕਿਸੇ ਕੰਪਨੀਆਂ ਤੋਂ ਲਿਆ ਜਾਵੇ, ਕਿਸੇ ਪਾਸੇ ਤਾਂ ਪੈਸਾ ਆਉਂਦਾ ਹੀ ਆ ਨਾ, ਜਿਹੜਾ ਅਰਬਾਂ ਖਰਬਾਂ ਰੁਪਈਆ ਹਰ ਚੋਣ ਹੈਗਾ।
ਹੂੰ ਹੂੰ
ਖੈਰ ਇਹ ਗੱਲ ਆਪਾਂ ਜਨਰਲ ਕਰ ਰਹੇ ਹਾਂ, ਪਰ ਕਾਂਗਰਸ ਪਾਰਟੀ ਜ਼ਰੂਰ ਇਸ ਮਾਮਲੇ ਦੇ ਵਿੱਚ ਬੁਰੀ ਤਰ੍ਹਾਂ ਘਿਰੀ ਹੋਈ ਹੈ ਜੀ।
ਹੂੰ ਹੂੰ ਸੋ ਸੰਧੂ ਸਾਹਿਬ, ਜ਼ਿਕਰ ਸੁਖਬੀਰ ਬਾਦਲ ਦਾ ਕਰਾਂਗੇ ਕਿਉਂਕਿ ਸੁਖਬੀਰ ਬਾਦਲ ਨੇ ਹੁਣ ਇੱਕ ਨਵਾਂ ਗੱਦਾਰ ਲੱਭਿਆ, ਸਿੱਧੇ ਤੌਰ ਤੇ ਬਿਆਨ ਦਿੱਤਾ ਹੈ ਕਿ ਮਨਪ੍ਰੀਤ ਸਿੰਘ ਇਆਲੀ ਜਿਹੜਾ ਆ ਗੱਦਾਰ ਹੈ ਤੇ ਕੱਪੜੇ ਜਿਸ ਤਰੀਕੇ ਨਾਲ ਬਦਲੇ ਜਾਂਦੇ ਨੇ ਉਸੇ ਤਰੀਕੇ ਨਾਲ ਪਾਰਟੀ ਬਦਲਦਾ ਹੈ। ਸ਼੍ਰੋਮਣੀ ਅਕਾਲੀ ਦਲ, ਉਹ ਕਹਿੰਦੇ ਜਿਹੜੀ ਜਾਲੀ ਪਾਰਟੀ ਬਣੀ ਹੋਈ ਸੀ ਪਹਿਲਾਂ, ਉਹਦਾ ਪਲੜਾ ਫੜ ਕੇ ਘੁੰਮਦਾ ਰਿਹਾ, ਕਹਿੰਦੇ ਹੁਣ ਸੱਤਾਧਰ ਪਾਰਟੀ ਦੇ ਲੋਕਾਂ ਦੇ ਨਾਲ ਵੀ ਮੁਲਾਕਾਤ ਕਰ ਰਿਹਾ। ਕਿਵੇਂ ਵੇਖ ਰਹੇ ਹੋ ਇਸ ਚੀਜ਼ ਨੂੰ?
ਆ ਦੇਖੋ ਜੀ, ਅਸਲ ਦੇ ਵਿੱਚ ਜੇ ਗੱਲ ਕਰੀਏ ਤਾਂ ਜਿਹੜਾ ਮਨਪ੍ਰੀਤ ਸਿੰਘ ਇਆਲੀ ਹੈ, ਉਹ ਉਹ ਜਿਹੜਾ ਪਿਛਲੇ ਸਮੇਂ ਦੌਰਾਨ ਉਹਦਾ ਰੋਲ ਰਿਹਾ ਹੈਗਾ, ਉਹਨੇ ਇੱਕ ਤਰ੍ਹਾਂ ਦੇ ਨਾਲ ਸਿੱਧੀ ਟੱਕਰ ਦਿੱਤੀ ਪ੍ਰਕਾਸ਼ ਇਹਨੂੰ ਸਰਜੀਤ ਸਿੰਘ ਆਪਣਾ ਸੁਖਬੀਰ ਸਿੰਘ ਬਾਦਲ ਨੂੰ।
ਹੂੰ ਹੂੰ ਹੂੰ
ਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਟੱਕਰ ਦੇ ਵਿੱਚ, ਕਿਉਂਕਿ ਉਹ ਜਿਹੜਾ ਦੂਸਰਾ ਗਰੁੱਪ ਹੈ ਨਾ ਸਾਰਾ ਹੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੁਨਰ ਸਰਜੀਤ ਅਕਾਲੀ ਦਲ ਹੈ, ਉਹਦੇ ਵਿੱਚ ਸੁਖਬੀਰ ਬਾਦਲ ਨੂੰ ਜੇ ਕੋਈ ਆਗੂ ਦਿਸ ਰਿਹਾ ਸੀ ਤਾਂ ਮਨਪ੍ਰੀਤ ਇਆਲੀ ਵੀ ਸੀ ਜਿਹੜਾ ਉਹਨੂੰ ਟੱਕਰ ਦਿੰਦਾ ਦਿਖਾਈ ਦੇ ਰਿਹਾ ਸੀਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਤਿੰਨ ਸੀਟਾਂ ਜਿਹੜੀਆਂ ਜਿੱਤੀਆਂ ਸੀਗੀਆਂ ਅਕਾਲੀ ਦਲ ਨੇ, ਉਹਦੇ ਵਿੱਚੋਂ ਮਨਪ੍ਰੀਤ ਇਆਲੀ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚੋਂ ਆਪਣੀ ਸੀਟ ਕੱਢ ਕੇ ਲੈ ਗਿਆ ਸੀਗਾ।
ਹੂੰ ਹੂੰ ਜੀ ਹੂੰ ਹੂੰ
ਸੋ ਇਹ ਇਹ ਬੜੀ ਵੱਡੀ ਮਤਲਬ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿੱਤ ਮੰਨੀ ਜਾਂਦੀ ਹੈਗੀ।
ਹੂੰ ਹੂੰ
ਤੇ ਕਿਉਂਕਿ ਦੂਸਰੇ ਪਾਸੇ ਇੱਕ ਮਜੀਠੀਆ ਸਾਹਿਬ ਲਈ ਸੀ ਤੇ ਤੀਜੇ ਜਿਹੜੇ ਡਾਕਟਰ ਸੁੱਖੀ ਜੀ ਸੀਗੇ, ਉਹ ਤਾਂ ਹੁਣ ਉਹ ਵੀ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਚਲੇ ਗਏ ਆ।
ਹੂੰ
ਤੇ ਦੋ ਹੀ ਐਮ ਐਲ ਏ ਨੇਗੇ ਇਸ ਵੇਲੇ ਅਕਾਲੀ ਦਲ ਕੋਲੇ, ਇੱਕ ਮਨਪ੍ਰੀਤ ਇਆਲੀ ਆ ਤੇ ਇੱਕ ਮਜੀਠੀਆ ਸਾਹਿਬ ਦੇ ਘਰ ਵਾਲੀ ਗਨੀਵ ਕੌਰ ਹੈ।
ਹੂੰ
ਤੋ ਇਹ ਇਹ ਲੱਗਦਾ ਉਹਨਾਂ ਨੂੰ, ਤੇ ਇਸੇ ਕਾਰਨ ਹੀ ਉਹਨਾਂ ਨੇ ਜਿਹੜਾ ਅੱਜ ਵੱਡਾ ਹਮਲਾ ਕੀਤਾ, ਉਹਨਾਂ ਦਾ ਇੱਕ ਮਤਲਬ ਜਗਦੀਸ਼ ਸਿੰਘ ਸੀਆਂ ਜਿਹੜਾ ਕਿ ਮਨਪ੍ਰੀਤ ਇਆਲੀ ਦਾ ਬਹੁਤ ਖਾਸ ਦਾ ਸੀ, ਉਹਨੂੰ ਉਹਨਾਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਅਕਾਲੀ ਦਲ 'ਚ ਸ਼ਾਮਲ ਵੀ ਕਰ ਲਿਆ, ਉੱਧਰੋਂ ਤੋੜ ਲਿਆ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਇੱਕ ਤਰ੍ਹਾਂ ਦੇ ਨਾਲ ਵੱਡਾ ਝਟਕਾ ਜਿਹੜਾ ਵਾਲੇ ਨੂੰ ਦਿੱਤਾ ਤੇ ਨਾਲ ਹੀ ਇਹ ਗੱਲ ਕਰਤੀ ਵੀ ਮਿਆਲੀ ਇਆਲੀ ਲਈ, ਮਨਪ੍ਰੀਤ ਇਆਲੀ ਲਈ ਅਕਾਲੀ ਦਲ ਬਾਦਲ ਦੇ ਵਿੱਚ ਕੋਈ ਵਾਪਸੀ ਨਹੀਂ ਹੈਗੀ, ਉਹਨਾਂ ਨੂੰ ਦੁਬਾਰੇ ਕਿਸੇ ਤਰੀਕੇ ਦੇ ਨਾਲ ਵੀ ਐਂਟਰ ਨਹੀਂ ਕਰਨ ਦੇਵਾਂਗੇ, ਕਿਉਂਕਿ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਉਹ ਤਾਂ ਆਪਣਾ ਕਾਰੋਬਾਰ ਸੈੱਟ ਕਰ ਰਹੇ ਸੀਗੇ, ਉਹਨਾਂ ਨੇ ਅਕਾਲੀ ਦਲ ਨਾਲ ਰਲ ਕੇ ਆਪਣੇ ਵੱਡੇ ਕਾਰੋਬਾਰ ਕਰ ਲਏ ਤੇ ਹੁਣ ਜਦੋਂ ਕਾਰੋਬਾਰ ਸੈੱਟ ਹੋ ਗਏ ਤਾਂ ਉਹ ਅਕਾਲੀ ਦਲ ਨੂੰ ਛੱਡ ਕੇ ਪਾਸੇ ਹੋ ਗਏ ਆ।
ਹੂੰ ਹੂੰ ਨਹੀਂ ਹੈ। ਬਰੋਬਰ।
ਸੋ ਇਹ ਬਿਆਨਬਾਜ਼ੀ ਤਾਂ ਇਸ ਤਰ੍ਹਾਂ ਦੀ ਚੱਲਦੀ ਹੈ, ਪਰ ਅਕਾਲੀ ਦਲ ਦੇ ਵਿੱਚ ਜਿਹੜੀ ਇੱਕ ਲਕੀਰ ਹੈ ਉਹ ਫੇਰ ਖਿੱਚੀ ਗਈ ਹੈ ਇਹਦੇ ਨਾਲ, ਕਿਉਂਕਿ ਪਿਛਲੇ ਸਮੇਂ ਤੋਂ ਮਨਪ੍ਰੀਤ ਇਆਲੀ ਦੀ ਸਰਗਰਮੀ ਉਸ ਤਰ੍ਹਾਂ ਦਿਖਾਈ ਨਹੀਂ ਦੇ ਰਹੀ ਆਪਾਂ ਨੂੰ, ਕਿਉਂਕਿ ਦੂਜੇ ਪਾਸੇ ਵੀ ਲੱਗਦਾ ਸੀਗਾ ਵੀ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ ਉਹਦਾ ਜਿਹੜਾ ਪ੍ਰਧਾਨ ਹੈ ਉਹ ਬਣਾ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ, ਤੇ ਉਸ ਤੋਂ ਬਾਅਦ ਲੱਗਦਾ ਸੀ ਕਿ ਉਹਦੇ ਵਿੱਚ ਜਿਹੜਾ ਮਨਪ੍ਰੀਤ ਇਆਲੀ ਆ ਜਾਂ ਸ਼ਾਇਦ ਇਹਨਾਂ ਦਾ ਇਹ ਲੱਗਦਾ ਸੀਗਾ ਵੀ ਇਹ ਬੀਬੀ ਸਤਵੰਤ ਕੌਰ ਨੂੰ ਬਣਾਉਣਾ ਚਾਹੁੰਦੇ ਸੀ ਜਾਂ ਬੀਬੀ ਜਗੀਰ ਕੌਰ, ਜਾਂ ਇਹ ਕੁਝ ਖੇਮਾ ਨਾਰਾਜ਼ ਦਿਖਾਈ ਦੇ ਰਿਹਾ ਸੀਗਾ।
ਹੂੰ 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 ਹੂੰ
ਪਰ ਜਿਸ ਤਰ੍ਹਾਂ ਹੁਣ ਇੱਕ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਉਹ ਪੂਛ ਤੇ ਪੈਰ ਧਰਨ ਵਾਲੀ ਗੱਲ ਆ, ਜੇ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਇਹ ਕਹਿਣਗੇ ਤੇ ਫਿਰ ਭਾਈ ਮਨਪ੍ਰੀਤ ਇਆਲੀ ਵੀ ਹੁਣ ਜ਼ੋਰ ਲਾਊਗਾ।
ਹੂੰ
ਉਹ ਜਿਹੜਾ ਮਤਲਬ ਇੱਕ ਤਰ੍ਹਾਂ ਨਾਲ ਸੁਸਤੀ ਹੋਈ, ਉਹਨਾਂ ਦੀ ਸੁਸਤੀ ਆ ਟੁੱਟ ਜਾਣੀ ਆ, ਉਹ ਵੀ ਹੁਣ ਸਿਆਸਤ ਦੇ ਵਿੱਚ ਨਿੱਤਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ
ਸੋ ਲੱਗਦਾ ਇਹ ਬੜੀ ਦਿਲਚਸਪ ਦੀ ਲੜਾਈ ਹੈ ਜਿਹੜੀ ਅਕਾਲੀਆਂ ਦੀ ਆਪਸ ਵਿੱਚ ਹੋ ਰਹੀ ਹੈ।
ਹੂੰ ਹੂੰ
ਆਪਾਂ ਗੱਲ ਕਾਂਗਰਸੀਆਂ ਦੀ ਲੜਾਈ ਦੀ ਕਰਦੇ ਸੀਗੇ ਤੇ ਇਹ ਲੜਾਈ ਅਕਾਲੀਆਂ ਦੀ ਹੈ ਜਿਹੜੀ, ਇਹ ਵੀ ਮਤਲਬ ਉਦੋਂ ਘੱਟ ਨਹੀਂ ਰਹਿਣ ਵਾਲੀ ਹੈਗੀ। ਇਹ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਹੈ, ਜਿਸ ਤਰ੍ਹਾਂ ਉਹਨਾਂ ਨੇ ਮਨਪ੍ਰੀਤ ਇਆਲੀ ਦਾ ਨਾਮ ਲੈ ਕੇ ਉਹਨਾਂ ਬਾਰੇ ਗੱਲਾਂ ਕੀਤੀਆਂ ਨੇਗੀਆਂ, ਤਾਂ ਇਹਦੇ ਨਾਲ ਜਿਹੜਾ ਮਤਲਬ ਇੱਕ ਤਰ੍ਹਾਂ ਨਾਲ ਸੁਸਤ ਪਿਆ ਖੇਮਾ ਸੀ ਨਾ ਇਹ ਪੁਨਰ ਸੁਰਜੀਤ ਅਕਾਲੀ ਦਲ ਵਾਲਾ, ਇਹ ਦੁਬਾਰੇ ਸਰਗਰਮ ਹੋਣ ਦੇ ਅਸਾਰ ਆ ਜਿਹੜੇ ਉਹ ਵੱਧ ਗਏ ਨੇਗੇ ਜੀ।
ਹੂੰ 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 ਸੋ ਇੱਕ ਜੇਕਰ ਗੱਲ ਕੀਤੀ ਜਾਵੇ, ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਅਤੇ ਐਸਜੀਪੀਸੀ ਦੇ ਵਿਚਕਾਰ ਟਾਕਰਾ ਹੋ ਰਿਹਾ। ਤਿੰਨ ਸੌ ਅਠਾਈ ਜਿਹੜੇ ਪਾਵਨ ਸਰੂਪਾਂ ਦਾ ਮਾਮਲਾ ਸੀਗਾ, ਉਸ ਦੇ ਵਿੱਚ ਸਰਕਾਰ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਪਰ ਐਸਜੀਪੀਸੀ ਜਿਹੜੀ ਹੈ ਸਿੱਧੇ ਤੌਰ ਤੇ ਉਸ ਦਾ ਵਿਰੋਧ ਕਰ ਰਹੀ ਹੈ, ਇਤਰਾਜ਼ ਜਤਾਇਆ। ਅੱਜ ਮੀਟਿੰਗ ਵੀ ਸੀਗੀ, ਮੀਟਿੰਗ ਦੇ ਵਿੱਚ ਹਰਜਿੰਦਰ ਧਾਮੀ ਨੇ ਸਿੱਧੇ ਤੌਰ ਤੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੱਕਰ ਦੇਣ ਦਾ ਫੈਸਲਾ ਸੀਗਾ, ਐਫ ਆਈ ਆਰ ਜੋ ਦਰਜ ਕੀਤੀ ਗਈ ਹੈ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕੋਈ ਬੇਅਦਬੀ ਦਾ ਮਾਮਲਾ ਨਹੀਂ ਸੀਗਾ, ਪੈਸਿਆਂ ਦੀ ਗੜਬੜੀ ਦਾ ਮਾਮਲਾ ਸੀਗਾ। ਇਸ ਨੂੰ ਬੇਅਦਬੀ ਦੇ ਨਾਲ ਤਾਂ ਜੋੜਿਆ ਜਾ ਰਿਹਾ ਤਾਂ ਕਿ ਐਸਜੀਪੀਸੀ ਦਾ ਨਾਮ ਖਰਾਬ ਕੀਤਾ ਜਾਵੇ। ਸਰਕਾਰ ਦੀ ਦਖਲ ਅੰਦਾਜ਼ੀ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਵਿੱਚ ਬਿਲਕੁਲ ਨਹੀਂ ਚੱਲੇਗੀ। ਸੋ ਲੱਗਦਾ ਕੀ ਹੈ, ਦੋਵੇਂ ਆਪਸ ਦੇ ਵਿੱਚ ਟੱਕਰ ਰਹੇ ਨੇ, ਪਰ ਇਸ ਦਾ ਨਤੀਜਾ ਕੀ ਨਿਕਲਣ ਵਾਲਾ ਹੈ?
ਦੇਖੋ ਜੀ, ਇਹ ਨਾ ਗੱਲਾਂ ਮਤਲਬ ਇੱਕ ਤਰ੍ਹਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਨੂੰ ਕਹਿ ਰਹੀ ਹੈ ਵੀ ਇਹ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਹੈ ਜਿਹੜੀ ਐਫ ਆਈ ਆਰ ਦਰਜ ਹੋਈ ਹੈਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖੁਦ ਬਹੁਤ ਸਾਰੀਆਂ ਐਫ ਆਈ ਆਰ ਆਪ ਦਰਜ ਕਰਾਈਆਂ ਹੋਈਆਂ ਇਸ ਮਸਲੇ ਦੇ ਵਿੱਚ, ਜਦੋਂ ਇਸ ਤਰ੍ਹਾਂ ਦੇ ਮਸ ਮਾਮਲਿਆਂ ਦੇ ਵਿੱਚ।
ਹੂੰ ਹੂੰ ਹੂੰ
ਸੋ ਇਹ ਜਦੋਂ ਮਾਮਲਾ ਆਇਆ ਇਹਦੇ ਵਿੱਚ ਜਦੋਂ ਉਸ ਸਮੇਂ ਜਦੋਂ ਇਹ ਰਿਪੋਰਟ ਆਈ ਹੈ ਈਸਰ ਸਿੰਘ ਉਹਨਾਂ ਦੀ, ਤੇ ਈਸਰ ਸਿੰਘ ਨੇ ਚਾਹੇ ਉਹ ਇੱਕ ਮੈਂਬਰ ਹੀ ਰਹਿ ਗਿਆ ਸੀ, ਬਾਕੀ ਉਹਦੇ ਨਾਲੋਂ ਮੈਂਬਰ ਛੱਡ ਗਏ ਸੀਗੇ।
ਹੂੰ ਹੂੰ
ਜਿਹੜੀ ਉਹ ਕਮੇਟੀ ਬਣਾਈ ਸੀ ਇਹਨਾਂ ਨੇ, ਕਿਹਾ ਤਾਂ ਇਹੀ ਜਾਂਦਾ ਸੀ ਵੀ ਉਦੋਂ ਅੱਖਾਂ ਪੂੰਝਣ ਲਈ ਇਹ ਕੀਤਾ ਗਿਆ, ਕਮੇਟੀ ਬਣਾਈ ਗਈ ਹੈ, ਕਿਉਂਕਿ ਰੌਲਾ ਬਹੁਤ ਜ਼ਿਆਦਾ ਪੈ ਗਿਆ ਸੀਗਾ ਇਸ ਸਰੂਪਾਂ ਵਾਲੇ ਮਾਮਲੇ ਦਾ।
ਹੂੰ
ਬਹੁਤ ਵੱਡੀ ਪੱਧਰ ਦੇ ਉੱਪਰ ਸਿੱਖ ਸੰਗਤ ਦੇ ਵਿੱਚ ਵਿਰੋਧ ਹੋ ਗਿਆ ਸੀ, ਜਿਹਦਾ ਸ਼੍ਰੋਮਣੀ ਕਮੇਟੀ ਨੂੰ ਉਸ ਸਮੇਂ ਸਾਹਮਣਾ ਕਰਨਾ ਮੁਸ਼ਕਲ ਹੋ ਰਿਹਾ ਸੀਗਾ। ਤਾਂ ਉਦੋਂ ਇੱਕ ਕਮੇਟੀ ਬਣਾਈ ਗਈ ਤੇ ਉਹ ਕਮੇਟੀ ਨੇ ਤੇ ਜਿਹੜੇ ਮੈਂਬਰ ਆਏ ਸੀ ਉਹ ਸਾਰੇ ਛੱਡ ਛਡਾ ਹੋ ਗਿਆ ਵਿੱਚੋਂ, ਤੇ ਉਹ ਇਕੱਲੇ ਹੀ ਰਹਿ ਗਏ ਸੀਗੇ ਉਦੋਂ ਐਡਵੋਕੇਟ ਈਸਰ ਸਿੰਘ ਹੋਣੀ।
ਹੂੰ ਹੂੰ
ਤੇ ਈਸਰ ਸਿੰਘ ਹੋਣਾ ਨੇ ਇਹਦੇ ਸਾਰੇ ਮਾਮਲੇ ਦੀ ਘੋਖ ਪੜਤਾਲ ਕਰਕੇ ਕਹਿਤਾ ਸੀ ਇਹ ਬੰਦੇ ਦੋਸ਼ੀ ਆ, ਵੀ ਇਹਨਾਂ ਨੇ ਉਹ ਜਿਹੜੇ ਸਰੂਪ ਹੈ ਉਹਨਾਂ ਦੇ, ਜਿਵੇਂ ਕਹਿ ਰਹੇ ਹਨ ਸ਼੍ਰੋਮਣੀ ਕਮੇਟੀ ਵੀ ਉਹਨਾਂ ਦਾ ਉਹਨਾਂ ਦੇ ਪੈਸਿਆਂ ਦਾ ਰੌਲਾ ਸੀ, ਵੀ ਉਹਨਾਂ ਦੀ ਭੇਟਾ ਜਿਹੜੀ ਉਹ ਉਹਦੇ ਵਿੱਚ ਘਪਲਾ ਕੀਤਾ ਸੀਗਾ, ਹਾਲਾਂਕਿ ਸਰੂਪ ਕਿਤੇ ਨਹੀਂ ਹੋਏ ਹੈਗੇ। ਸੋ ਹੁਣ ਉਹਨਾਂ ਦਾ ਕੋਈ ਸਬੂਤ ਵੀ ਇਸ ਤਰ੍ਹਾਂ ਦਾ ਮਿਲਣਾ ਔਖਾ ਸੀਗਾ, ਕਿਉਂਕਿ ਜਿਵੇਂ ਸ਼੍ਰੋਮਣੀ ਜਿਹੜੀ ਪਬਲੀਕੇਸ਼ਨ ਵਿਭਾਗ ਹੈ ਉਹ ਮਤਲਬ ਸ਼੍ਰੋਮਣੀ ਕਮੇਟੀ ਕੋਲ ਹੀ ਹੈਗੇ।
ਹੂੰ
ਹੁਣ ਜਿਹੜੇ ਸਰੂਪ ਛਾਪਣੇ ਸ਼੍ਰੋਮਣੀ ਕਮੇਟੀ ਨੇ ਹੈਗੇ ਆ, ਉਹ ਕਿੰਨੇ ਚਿਰ 'ਚ ਪੂਰੇ ਕਰ ਦਿੱਤੇ ਜਾਣਗੇ? ਘਟੇ ਵੀ ਹੋਣਗੇ ਤਿੰਨ ਸੌ ਅਠਾਈ ਸਰੂਪ ਤਾਂ ਦੁਬਾਰੇ ਨਵੇਂ ਵੀ ਛਾਪੇ ਜਾ ਸਕਦੇ, ਜਦੋਂ ਪਬਲੀਕੇਸ਼ਨ ਵਿਭਾਗ ਹੀ ਸ਼੍ਰੋਮਣੀ ਕਮੇਟੀ ਕੋਲੇ ਆ, ਉਹ ਕਿਤੇ ਬਾਹਰੋਂ ਥੋੜ੍ਹੀ ਲਿਆਉਣੇ ਸੀਗੇ। ਜੇ ਘਟਿਆ ਵਾ ਸਟਾਕ ਤਾਂ ਆਪਾਂ ਉੱਤੇ ਰੌਲਾ ਪੈ ਜਾਂਦਾ ਵੀ ਜੇ ਕਿਤੇ ਬਾਹਰੋਂ ਆਉਣਾ ਹੋਵੇ, ਜਿੱਥੇ ਉਹ ਤਿਆਰ ਹੀ ਉੱਥੇ ਹੀ ਕਰਨਾ ਗਾ, ਤੇ ਉਹ ਉਹਨੂੰ ਕਿਵੇਂ ਤੁਸੀਂ ਉਹਨੂੰ ਚਾਹੇ ਫਿਰ ਪੈਸਿਆਂ ਦੇ ਰੌਲੇ 'ਚ ਲਿਆਓ ਚਾਹੇ ਕਿਵੇਂ ਹੈ, ਸਾਰਾ ਕੋਈ ਮਤਲਬ ਹੈ ਤਾਂ ਜਾਂਚ ਦਾ ਵਿਸ਼ਾ ਸੀਗਾ।
ਜੀ ਜੀ ਜੀ
ਪਰ ਉਹ ਦੂਸਰੇ ਪਾਸੇ ਜਿਹੜੀਆਂ ਕੁਝ ਧਿਰਾਂ ਸੀਗੀਆਂ ਇਹਦੇ ਲਈ ਉਹਨਾਂ ਦੀ ਮੰਗ ਸੀਗੀ ਵੀ ਇਹਨੂੰ ਮਾਮਲਾ ਦਰਜ ਕਰਾਇਆ ਜਾਵੇ।
ਹੂੰ ਜੀ
ਤਾਂ ਉਦੋਂ ਵੀ ਜਦੋਂ ਈਸਰ ਸਿੰਘ ਨੇ ਰਿਪੋਰਟ ਦਿੱਤੀ ਆ ਤਾਂ ਉਦੋਂ ਜਿਹੜਾ ਉਸ ਸਮੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਗੋਬਿੰਦ ਸਿੰਘ ਲੌਂਗੋਵਾਲ, ਤੇ ਗੋਬਿੰਦ ਸਿੰਘ ਲੌਂਗੋਵਾਲ ਨੇ ਉਸ ਸਮੇਂ ਕਿਹਾ ਸੀਗਾ ਵੀ ਅਸੀਂ ਇਹਦੀ ਐਫ ਆਈ ਆਰ ਦਰਜ ਕਰਾਵਾਂਗੇ।
ਜੀ ਹੂੰ
ਉਹ ਪ੍ਰੈਸ ਕਾਨਫਰੰਸ ਅੱਜ ਵੀ ਕਿਤੇ ਨਾ ਕਿਤੇ ਉਹਦੀ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਤੇ ਪਈਆਂ ਹੋਣੀਆਂ ਨੇ ਉਸ ਪ੍ਰੈਸ ਕਾਨਫਰੰਸ ਦੀਆਂ, ਉਹਦੇ ਵਿੱਚ ਗੋਬਿੰਦ ਸਿੰਘ ਜਿਹੜੇ ਕਾਂਝਲਾ ਆ ਗਿਆ ਸੋਰੀ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਉਦੋਂ ਪ੍ਰਧਾਨ ਸੀਗੇ, ਗੋਬਿੰਦ ਸਿੰਘ ਲੌਂਗੋਵਾਲ ਉਸ ਸਮੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਤੇ ਗੋਬਿੰਦ ਸਿੰਘ ਲੌਂਗੋਵਾਲ ਨੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਇਹ ਰਿਪੋਰਟ ਲੋਕਾਂ ਪ੍ਰੈਸ ਦੇ ਸਾਹਮਣੇ ਰੱਖੀ ਸੀਗੀ ਜਿਹੜੀ ਈਸਰ ਸਿੰਘ ਉਹਨਾਂ ਨੇ ਦਿੱਤੀ ਸੀ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇਹ ਬੰਦੇ ਦੋਸ਼ੀ ਪਾਏ ਗਏ, ਇਹਨਾਂ ਦੇ ਉੱਪਰ ਫੌਜਦਾਰੀ ਕੇਸ ਵੀ ਦਰਜ ਕਰਵਾਇਆ ਜਾਊਗਾ।
ਹੂੰ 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 ਹੂੰ
ਪਰ ਉਸ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ ਫਿਰ ਉਦੋਂ ਬਾਅਦ ਕੋਈ ਪੰਜ ਦਸ ਦਿਨਾਂ ਬਾਅਦ ਹੀ ਫੇਰ ਦੁਬਾਰੇ ਇਹੀ ਜਿਹੜੇ ਅੱਜ ਕੱਲ੍ਹ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਦੋਂ ਇਹ ਸ਼੍ਰੋਮਣੀ ਕਮੇਟੀ ਦੇ ਜਨਰਲ ਸੈਕਟਰੀ ਸੀਗੇ ਤੇ ਉਦੋਂ ਮੁੱਕਰ ਗਏ ਸੀਗੇ। ਫਿਰ ਇਹਨਾਂ ਨੇ ਜਦੋਂ ਫੇਰ ਦੁਬਾਰੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਇਹਨਾਂ ਨੇ ਪ੍ਰੈਸ ਨੂੰ ਜਦੋਂ ਸਵਾਲ ਉਹਨਾਂ ਨੂੰ ਕੀਤੇ ਗਏ ਤਾਂ ਇਹ ਕਹਿੰਦੇ ਸੀ ਵੀ ਨਹੀਂ, ਅਸੀਂ ਮਤਲਬ ਇਹਦੀ ਐਫ ਆਈ ਆਰ ਦਰਜ ਨਹੀਂ ਕਰਾਵਾਂਗੇ।
ਹੂੰ।
ਤੇ ਉਸ ਤੋਂ ਬਾਅਦ ਮਤਲਬ ਜਿਹੜੀਆਂ ਧਿਰਾਂ, ਕੁਝ ਧਿਰਾਂ ਸੀਗੀਆਂ, ਉਹ ਇਸ ਗੱਲ ਦੀ ਮੰਗ ਕਰਦੀਆਂ ਰਹੀਆਂ।
ਹੂੰ।
ਇੱਥੋਂ ਤੱਕ ਕਿ ਬਹੁਤ ਸਾਰੀਆਂ ਧਿਰਾਂ ਨੇ ਜਦੋਂ ਮੰਗ ਕਰਦੇ ਹੋਏ ਧਰਨਾ ਲਾ ਲਿਆ, ਉਹਨਾਂ ਦਾ ਕੁੱਟ ਕੁਟਾਪਾ ਕੀਤਾ ਗਿਆ ਦਰਬਾਰ ਸਾਹਿਬ ਵਾਲੇ ਪਾਸੇ ਜਦੋਂ ਧਰਨਾ ਲੱਗਿਆ ਹੋਇਆ ਸੀਗਾ।
ਹੂੰ। ਹੂੰ।
ਤੇ ਇਸ ਤੋਂ ਬਾਅਦ ਕੁਝ ਬੰਦਿਆਂ ਤੇ ਤਾਂ ਜਿਹਦੇ ਵਿੱਚੋਂ ਸੁਖਜੀਤ ਸਿੰਘ ਖੋਸੇ ਹੋਣੀ ਆ, ਤਿੰਨ ਸੌ ਸੱਤ ਦੇ ਮੁਕੱਦਮੇ ਵੀ ਦਰਜ ਹੋਏ ਨੇਗੇ, ਸ਼੍ਰੋਮਣੀ ਕਮੇਟੀ ਵੱਲੋਂ ਕਰਾਏ ਗਏ ਸੀ ਉਹਨਾਂ ਦੇ ਉੱਪਰ, ਜਿਹੜੇ ਇਹਦੀ ਮੰਗ ਕਰਦੇ ਸੀਗੇ।
ਹੂੰ।
ਕਿਉਂਕਿ ਜਿਵੇਂ ਮਤਲਬ ਕਮਾਲ ਦੀ ਗੱਲ ਇਹੀ ਹੈ ਵੀ ਜਦੋਂ ਬਾਦਲ ਸਰਕਾਰ ਦੇ ਸਮੇਂ ਜਿਹੜੇ ਬੇਅਦਬੀ ਮਾਮਲਿਆਂ ਦੀ ਮੰਗ ਕਰਦੇ ਲੋਕਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਕੋਟਕਪੂਰੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਸੀਗੀਆਂ, ਤੇ ਇੱਥੇ ਵੀ ਜਿਹੜੇ ਲੋਕ ਇਹ ਮੰਗ ਕਰਦੇ ਸੀਗੇ ਵੀ ਜਿਹੜਾ ਤਿੰਨ ਸੌ ਅਠਾਈ ਸਰੂਪ ਹੈ ਇਹਨਾਂ ਦਾ ਜਿਹੜਾ ਗਾਇਬ ਹੋਇਆ, ਇਹਦੇ ਉੱਤੇ ਤੁਸੀਂ ਕੋਈ ਨਾ ਕੋਈ ਜਾਂਚ ਪੜਤਾਲ ਕਰਵਾਓ, ਕਿਤੋਂ ਬਾਹਰੋਂ ਆਪ ਹੀ ਲਿਪਾ ਪੋਤੀ ਨਾ ਕਰੋ ਇਹਨੂੰ ਅੰਦਰੇ ਅੰਦਰ।
ਹੂੰ। ਹੂੰ।
ਤਾਂ ਉਦੋਂ ਥੋੜ੍ਹੀ ਟਾਸਕ ਫੋਰਸ ਨੇ ਉਹ ਬੰਦੇ ਕੁੱਟੇ ਸੀਗੇ, ਮਤਲਬ ਕੁੱਟਣ ਤੋਂ ਬਾਅਦ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ, ਤੇ ਉਸ ਤੋਂ ਬਾਅਦ ਕੁਝ ਬੰਦਿਆਂ ਦੇ ਉੱਪਰ ਅਜੇ ਵੀ ਕੇਸ ਆ ਜਿਹੜੇ ਚੱਲਦੇ ਆ, ਤਿੰਨ ਸੌ ਸੱਤ ਦੇ ਪਰਚੇ ਆ ਜਿਹੜੇ ਦਰਜ ਕਰਵਾਏ ਗਏ ਸੀਗੇ।
ਹੂੰ। ਹੂੰ।
ਹੁਣ ਗੱਲ ਇਸ ਗੱਲ ਨੂੰ ਲੈ ਕੇ ਜੇ ਇਹ ਪਰਚਾ ਦਰਜ ਹੋ ਗਿਆ, ਕਿਉਂਕਿ ਪਰਚਾ ਉਹ ਉਹ ਜਿਹੜੇ ਬੰਦੇ ਵਿਰੋਧ ਕਰਦੇ ਸੀ ਉਹ ਕੋਰਟ ਦੇ ਵਿੱਚ ਚਲੇ ਗਏ, ਮਾਨਯੋਗ ਹਾਈ ਕੋਰਟ ਦੇ ਆਦੇਸ਼ ਦੇ ਉੱਪਰ ਇਹ ਪਰਚਾ ਜਿਹੜਾ ਦਰਜ ਹੋਇਆ ਹੈਗਾ, ਕਿਉਂਕਿ ਕੋਰਟ ਦੇ ਵਿੱਚੋਂ ਇਹ ਆਦੇਸ਼ ਆਏ ਹੋਏ ਸੀਗੇ ਤੇ ਜਿਹਦੇ ਉੱਪਰ ਐਫ ਆਈ ਆਰ ਆ ਇਹ ਦਰਜ ਹੋਈ ਹੈਗੀ।
ਜੀ।
ਤੇ F I R Shiromani committee ਤੇ ਤਾਂ ਹੋਈ ਨਹੀਂ, ਉਹਨਾਂ ਬੰਦਿਆਂ ਤੇ ਹੀ ਹੋਈ ਹੈ ਜਿਹੜੇ ਸ਼੍ਰੋਮ ਈਸਰ ਸਿੰਘ ਵਾਲੀ ਰਿਪੋਰਟ ਦੇ ਵਿੱਚ ਮਤਲਬ ਉਹਨੇ ਦੋਸ਼ੀ ਪਾਏ ਗਏ ਸੀਗੇ, ਜਿਹੜੇ ਈਸਰ ਸਿੰਘ ਨੇ ਦੋਸ਼ੀ ਪਾਏ ਸੀ ਨਾ ਜਿਹੜੇ ਬੰਦੇ, ਉਹਨਾਂ ਦੇ ਉੱਪਰ ਹੀ ਇਹ ਐਫ ਆਈ ਆਰ ਆ ਜਿਹੜੀ ਦਰਜ ਹੋਈ ਆ।
ਹੂੰ। ਦੋਸ਼ੀ ਪਾਏ। ਹੂੰ।
ਤੇ ਹੁਣ ਫਿਰ ਇਹ ਸ਼੍ਰੋਮਣੀ ਕਮੇਟੀ ਤੇ ਕਿਵੇਂ ਮਤਲਬ ਹੋ ਗਿਆ ਵੀ ਸ਼੍ਰੋਮਣੀ ਕਮੇਟੀ ਨਾਲ ਟੱਕਰ ਕਿਵੇਂ ਹੋ ਗਈ?
ਹੂੰ।
ਉਹ ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਕਹਿ ਰਹੀ ਆ ਵੀ ਇਹ ਦੋਸ਼ੀ ਨੇ, ਉਹੀ ਬੰਦੇ ਐਫ ਆਈ ਆਰ 'ਚ ਦੋਸ਼ੀ ਹੋ ਗਏ, ਤੇ ਫਿਰ ਸ਼੍ਰੋਮਣੀ ਕਮੇਟੀ ਨਾਲ ਟੱਕਰ ਕਿਵੇਂ ਹੋ ਗਈ ਜਾਂ ਅਕਾਲ ਤਖਤ ਸਾਹਿਬ ਨਾਲ ਟੱਕਰ ਕਿਵੇਂ ਹੋ ਗਈ?
ਹੂੰ। ਹੂੰ। ਹੂੰ।
ਸੋ ਜਿਹੜਾ ਦਾ ਮਾਮਲਾ ਮਤਲਬ ਇਸ ਤਰ੍ਹਾਂ ਦਾ, ਉਹਨੂੰ ਤਾਂ ਕਿਹਾ ਜਾਂਦਾ ਵੀ ਅਕਾਲ ਤਖਤ ਸਾਹਿਬ ਤੇ ਲਿਜਾ ਕੇ ਇਹਨੂੰ ਰਫਾ ਦਫਾ ਕਰ ਦਿੱਤਾ ਗਿਆ।
ਹੂੰ।
ਹੁਣ ਕਮਾਲ ਦੀ ਗੱਲ ਤੁਸੀਂ ਦੇਖੋ ਵੀ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਸੇ ਗਿਆਨੀ ਗੁਰਬਚਨ ਸਿੰਘ ਨੂੰ ਮਾਫੀ ਵੀ ਦੇ ਦਿੱਤੀ ਗਈ।
ਹੂੰ।
ਪਹਿਲਾਂ ਉਹ ਤੋਂ ਸੌਦਾ ਸਾਧ ਨੂੰ ਮਾਫੀ ਦਵਾਈ ਗਈ, ਹੁਣ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ। ਗੱਲ ਸੱਦ ਕੇ ਤੋਂ ਆਪਣੇ ਆਪ ਅੰਦਰੇ ਅੰਦਰ ਜਿਹੜਾ ਉਹ ਕਰਨਾ ਉਹ ਉਹ ਕਰੀ ਜਾ ਰਹੇ ਨੇਗੇ।
ਹੂੰ।
ਨਾਮ ਅਕਾਲ ਤਖਤ ਸਾਹਿਬ ਦਾ ਵਰਤ ਲੈਂਦੇ ਆ, ਉਦੋਂ ਉਦੋਂ ਅਕਾਲ ਤਖਤ ਸਾਹਿਬ ਦਾ ਉੱਪਰ ਮਾਮਲਾ ਚਲਿਆ ਜਾਂਦਾ ਤੇ ਉਹ ਉਹ ਉਸ ਪਾਸੇ ਵੱਲ ਮੋੜਿਆ ਜਾਂਦਾ। ਹੁਣ ਕਿੰਨੀਆਂ ਉਦਾਹਰਨਾਂ ਜਿਹੜੀਆਂ ਦੇ ਸਕਦਾ ਵੀ ਸ਼੍ਰੋਮਣੀ ਕਮੇਟੀ ਨੇ, ਜੇ ਆਪਾਂ ਪੈਸਿਆਂ ਦੀ ਗੱਲ ਹੀ ਕਰ ਲਈਏ ਵੀ ਚਲੋ ਪੈਸਿਆਂ ਦਾ ਹੀ ਮਾਮਲਾ ਸੀ ਇਹ, ਤਾਂ ਸ਼੍ਰੋਮਣੀ ਕਮੇਟੀ ਨੇ ਪਿਛਾਲ ਦਵਿੰਦਰ ਸਿੰਘ ਪੱਟੀ ਨਾਂ ਦੇ ਬੰਦੇ ਦੇ ਉੱਪਰ ਸੁਲਤਾਨਪੁਰ ਲੋਧੀ ਦੇ ਵਿੱਚ ਪਰਚਾ ਦਰਜ ਕਰਾਇਆ ਸੀ ਕਿ ਉਹਨੇ ਕੜਾਹ ਪ੍ਰਸਾਦ ਵਾਲੀਆਂ ਪਰਚੀਆਂ ਦੇ ਵਿੱਚ ਘਪਲਾ ਕੀਤਾ।
ਜੀ। ਹੂੰ।
ਤੇ ਜੇ ਕੜਾਹ ਪ੍ਰਸਾਦ ਵਾਲੀਆਂ ਪਰਚੀਆਂ ਦੇ ਵਿੱਚ ਘਪਲਾ ਕਰਨ ਵਾਲੇ ਤੇ ਐਫ ਆਈ ਆਰ ਦਰਜ ਹੋ ਸਕਦੀ ਹੈ, ਸ਼੍ਰੋਮਣੀ ਕਮੇਟੀ ਖੁਦ ਕਰਾ ਸਕਦੀ ਹੈ, ਉਹ ਵੀ ਉਹ ਵੀ ਤੇ ਮਤਲਬ ਸਰਕਾਰ ਕੋਲ ਹੀ ਗਿਆ ਨਾ ਮਾਮਲਾ, ਤਾਂ ਉਹ ਵੀ ਅਦਾਲਤ ਦੇ ਵਿੱਚ ਹੀ ਗਿਆ। ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਵਿੱਚ ਜਿਹੜਾ ਪੈਸਿਆਂ ਦਾ ਘਪਲਾ ਕਰਨ ਵਾਲਾ ਤੇ ਕਿਉਂ ਨਹੀਂ ਹੋ ਸਕਦਾ ਜੀ?
ਹੂੰ
ਇਵੇਂ ਇਵੇਂ ਜਿਵੇਂ ਮਤਲਬ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਟੇਕ ਸਿੰਘ ਧਨੌਲਾ, ਜਿਹੜੇ ਕਿ ਅੱਜ ਕੱਲ੍ਹ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਲਾਏ ਹੋਏ ਨੇਗੇ, ਉਹਨਾਂ ਦੇ ਉੱਪਰ ਵੀ ਸ਼੍ਰੋਮਣੀ ਕਮੇਟੀ ਨੇ ਪਰਚਾ ਦਰਜ ਕਰਾਇਆ ਬਰਨਾਲੇ ਦੇ ਵਿੱਚ ਵੀ ਇਹਨਾਂ ਨੇ ਜੀ ਘਪਲਾ ਕਰ ਲਿਆ, ਉੱਥੋਂ ਉਹ ਮੱਝਾਂ ਗਾਈਆਂ ਖੋਲ ਕੇ ਲੈ ਗਏ ਸਾਡੀਆਂ, ਇਸ ਤਰ੍ਹਾਂ ਦਾ ਮਤਲਬ ਉਹ ਪਰਚਾ ਗਾ, ਉਹ ਉਹ ਐਫ ਆਈ ਆਰ ਬਰਨਾਲੇ ਥਾਣੇ ਦੇ ਵਿੱਚ ਦਰਜ ਕਰਵਾਈ ਹੋਈ ਹੈ। ਸੋ ਮਤਲਬ ਜਦੋਂ ਤਾਂ ਸ਼੍ਰੋਮਣੀ ਕਮੇਟੀ ਕਿਸੇ ਤੇ ਪਰਚਾ ਦਰਜ ਕਰਾਉਣਾ ਉਦੋਂ ਤਾਂ ਵੱਡਾ ਛੋਟਾ ਉਹ ਤਾਂ ਉਦੋਂ ਤਾਂ ਠੀਕ ਹੈ। ਜੇ ਹੁਣ ਉਹ ਸਰਕਾਰ ਨੇ ਹਾਈ ਕੋਰਟ ਦੇ ਕਹਿਣ ਦੇ ਉੱਪਰ ਸਰਕਾਰ ਨੇ ਉਹ ਹੁਣ ਸਰਕਾਰ ਦਾ ਸਰਕਾਰੀ ਦਖਲ ਬਣਨ ਲੱਗਿਆ ਗਾ। ਉਹ ਇਸ ਤਰ੍ਹਾਂ ਦਾ ਮਾਮਲਾ ਇਹ ਮਤਲਬ ਦੇਖ ਦੇਖ ਕੇ ਟਿੱਕੇ ਕੱਢਣ ਵਾਲਾ ਵੀ ਉਹ ਮਤਲਬ ਗੱਲ ਉਹ ਇੱਕ ਪੁਰਾਣੀ ਕਹਾਵਤ ਹੁੰਦੀ ਆ ਵੀ ਜਿੱਥੇ ਸਾਡਾ ਆਨੰਦ ਘੋਸ਼ ਉੱਥੇ ਬਿੱਲੀ ਮਰੀ ਦਾ ਨਹੀਂ ਦੋਸ਼। ਜਿੱਥੇ ਤੱਕ ਗੱਲ ਆਪਣੇ ਤੇ ਆਉਂਦੀ ਹੈ ਫਿਰ ਤਾਂ ਉਹ ਗਲਤ ਹੋ ਜਾਂਦੀ ਹੈ, ਜਦੋਂ ਆਪ ਕਰਨੀ ਉਦੋਂ ਉਹ ਸਹੀ ਹੋ ਜਾਂਦੀ ਹੈਗੀ। ਸੋ ਇਸ ਤਰ੍ਹਾਂ ਦਾ ਮਾਮਲਾ ਵੀ ਕਿੰਨੇ ਮਾਮਲੇ ਆ ਜਿਹੜੇ ਅੱਜ ਵੀ ਕੋਰਟਾਂ ਦੇ ਵਿੱਚ ਚੱਲਦੇ ਆ। ਸ਼੍ਰੋਮਣੀ ਕਮੇਟੀ ਉਹਦੇ ਵਿੱਚ ਬਕਾਇਦਾ ਸ਼੍ਰੋਮਣੀ ਕਮੇਟੀ ਵੱਲੋਂ ਦਰਜ ਕਰਾਏ ਗਏ, ਆਪਣੇ ਮੁਲਾਜ਼ਮਾਂ ਤੇ ਹੀ ਕਰਵਾਏ ਗਏ ਨੇਗੇ, ਆਪਣੇ ਮੈਂਬਰਾਂ ਦੇ ਉੱਪਰ ਕਰਵਾਏ ਹੋਏ ਮੁਕੱਦਮੇ ਨੇਗੇ। ਤੇ ਉਹ ਉਹ ਵੀ ਤੇ ਫਿਰ ਜੇ ਅਸੀਂ ਕਹਿ ਸਕਦੇ ਹਾਂ ਵੀ ਫਿਰ ਸਾਰੇ ਮਾਮਲੇ ਅਕਾਲ ਤਖਤ ਸਾਹਿਬ ਤੇ ਤਾਂ ਨਿਬੇੜੇ ਨਹੀਂ ਜਾ ਰਹੇ ਹੈਗੇ, ਪਰ ਉਹ ਮਾਮਲੇ ਜਿੱਥੇ ਮਤਲਬ ਇਹਨਾਂ ਨੂੰ ਲੱਗਦਾ ਵੀ ਇਹ ਇਹਨੂੰ ਨਹੀਂ ਜਾਣਾ ਚਾਹੀਦਾ, ਉੱਥੇ ਕਹਿੰਦੇ ਵੀ ਇਹ ਅਕਾਲ ਤਖਤ ਸਾਹਿਬ ਤੇ ਨਿਬੜ ਗਿਆ ਤੇ ਦੂਸਰਾ ਮਾਮਲਾ ਜਿਹੜਾ ਉਹ ਕੋਰਟ ਦੇ ਵਿੱਚ ਚਲਿਆ, ਆਪ ਹੀ ਆਪ ਵੀ ਕੋਰਟ ਦੇ ਵਿੱਚ ਲੈ ਜਾਂਦੇ ਨੇ, ਆਪ ਵੀ ਅਦਾਲਤਾਂ ਦੇ ਵਿੱਚ, ਆਪ ਵੀ ਫੌਜਦਾਰੀ ਕੇਸ ਹੈ, ਐਫ ਆਈ ਆਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਦਰਜ ਕਰਾਉਂਦੀ ਹੈ, ਉਦੋਂ ਉਦੋਂ ਕੋਈ ਦਖਲ ਨਹੀਂ ਹੁੰਦਾ ਹੈਗਾ, ਉਦੋਂ ਸਰਕਾਰ ਕਿਸੇ ਦੀ ਵੀ ਹੋਵੇ ਉਦੋਂ ਉਹ ਮਾਮਲੇ ਦਰਜ ਹੋ ਜਾਂਦੇ ਹੈਗੇ ਜੀ।
ਸੋ ਬਿਲਕੁਲ ਅੱਜ ਦਾ ਇਹ ਨਿਰਪੱਖ ਟਾਕ ਸ਼ੋਅ ਇੱਥੇ ਹੀ ਖਤਮ ਕਰਦੇ ਹਾਂ। ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਦੇ ਲਈ ਤੇ ਮੁੱਖ ਖਬਰਾਂ ਤੇ ਵਿਚਾਰ ਚਰਚਾ ਕਰਨ।
ਧੰਨਵਾਦ ਜੀ, ਮਿਹਰਬਾਨੀ।